ਮੁਖਤਿਆਰ ਸਿੰਘ ਚੱਕੀ ਵਾਲਾ ਮਿਲਣ ਆਇਆ। ਤੂੰ ਕਹਿੰਦਾ ਮ- ਕੁੱਟਣਾ ਮੁਖਤਿਆਰ ਤੇ ਗੋਲੀ ਮਾਰਨੀ ਹੈ, ਮਾਰ ਚੱਲ। ਦਿਓ ਵੀ ਪਿਸਤੌਲ ਬਾਪੂ ਨੂੰ ਲਿਆ ਕੇ ਦਈਏ ਪਿਸਤੌਲ।
ਹਾਂ, ਲਿਓ ਬਈ।
ਮਾਰਨੀ ਹੈ ਗੋਲੀ? ਮਾਰੇਗਾ ਗੋਲੀ? ਦੱਸ, ਮਾਰੇਗਾ? ਮੁਖਤਿਆਰ ਕਹਿੰਦਾ ਮੈਂ ਮਿਲ ਕੇ ਆਉਣਾ ਗੋਪਾਲ ਬਾਪੂ ਨੂੰ, ਕਹਿੰਦਾ ਮੈਂ ਭੁੱਲਾਂ ਬਖਸ਼ਾ ਕੇ ਆਉਣੀਆਂ ਆਪਦੀਆਂ। ਉਹਦਾ ਹੀ ਰੱਬ ਬੰਦਾ ਬਾਪੂ ਹਨਾ।
ਰੱਬ ਬੰਦਾ, ਹਾਂਜੀ।
ਇਹ ਬੰਦੇ ਨੇ ਤੇਰੇ ਘਰ ਬਾਈ ਚਾਲੀ ਸਾਲ ਕੰਮ ਕੀਤਾ।
ਹਾਂ, ਕੀਤਾ ਜੀ, ਹਾਂਜੀ।
ਪਿਛਲੇ ਪੱਚੀ ਤੀਹ ਸਾਲਾਂ ਤੋਂ ਕਰੀਬ ਇਹਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਇੱਥੇ ਪਿੰਡ ਦੇ ਵਿੱਚ। waheguru ਤੁਹਾਡੇ ਤੇ ਕਿਰਪਾ ਕਰੇ। ਮੈਂ ਕਹਿੰਦਾ ਵੀ ਇਹਦਾ ਪਾਪ ਤੁਹਾਨੂੰ ਨਾ ਹੀ ਲੱਗੇ, ਚੰਗੀ ਗੱਲ ਆ, ਉਮਰ ਤੁਹਾਡੀ ਬਹੁਤ ਹੋ ਗਈ ਆ ਹੁਣ। ਤੇ ਇਹ ਬੰਦੇ ਨੂੰ ਤੁਸੀਂ ਆ ਜਾ ਉਰੇ, ਹੁਣ ਤੂੰ ਆ ਜਾ ਇੱਥੇ, ਹੁਣ ਤੂੰ ਡਰ ਨਾ, ਡੰਡਾ ਨਹੀਂ ਮਾਰੂ ਤੇਰੇ, ਹੁਣ ਨਹੀਂ ਮਾਰੂਗਾ ਤੇਰੇ। ਹੈਲੋ ਗੋਪਾਲ, ਡਰਨਾ ਮਾਰਦਾ ਹੁੰਦਾ ਸੀ ਗੋਪਾਲ ਬਾਪੂ ਕੌਣ ਆ? ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਮੇਰੇ ਪਿਓ ਨੇ।
ਹਾਂ, ਰੋਣਾ।
ਨਾ ਨਾ, ਕਾਹਤੋਂ ਰੋਣਾ, ਕਾਹਤੋਂ ਰੋਣਾ, ਕਾਹਤੋਂ ਰੋਣਾ, ਕਾਹਤੋਂ ਰੋਣਾ, ਰੋਣਾ ਕਾਹਤੋਂ ਦੱਸ ਕੀ ਹੋ ਗਿਆ?
ਰੋਣਾ। ਹਾਂ।
ਰੋਣਾ ਕਾਹਤੋਂ? ਨਾ ਰੋਣਾ, ਤੇਰਾ ਪੁੱਤ ਤੇਰੇ ਨਾਲ ਆ ਨਾ, ਤੇਰੇ ਨਾਲ ਆ ਮੈਂ। ਰੋਣਾ ਨਹੀਂ, ਨਾ ਨਾ, ਰੋਣਾ ਨਹੀਂ ਬਾਪੂ, ਰੋਣਾ ਰੋਣਾ ਨਹੀਂ, ਰੋਣਾ ਨਹੀਂ। ਬਾਈ ਤੁਸੀਂ ਸਾਡੇ ਨਾਲ ਤਾਂ ਦੁਸ਼ਮਣ ਸੀ, ਨਾ ਅਸੀਂ ਤੁਹਾਡੇ ਦੁਸ਼ਮਣ ਸੀ, ਹਨਾ।
ਹਾਂ, ਨਹੀਂ ਨਹੀਂ ਕਰਦੇ।
ਵਕਤ ਨੇ ਜੋ ਹਾਲਾਤ ਬਣਾਏ, ਪਤਾ ਨਹੀਂ ਰੱਬ ਜਾਣਦਾ ਤੁਸੀਂ ਗਲਤ ਹੋ ਜਾਂ ਉਹ ਰੱਬ ਦੇ ਉਹਨੂੰ ਪਤਾ। ਇਹ ਇਹ ਤੁਸੀਂ ਤੀਹ ਪੈਂਤੀ ਸਾਲਾਂ ਤੋਂ ਫਿਰ ਇਹਦਾ ਕਦੇ ਪੁੱਛਿਆ ਨਹੀਂ ਵੀ ਇਹ ਕੌਣ ਆ, ਕਿੱਥੋਂ ਆਇਆ ਤੂੰ ਭਾਈ?
ਜੋ ਕਰਦਾ ਉਹਨਾਂ ਪੁੱਤ ਲਿਖਾ ਲਿਆ, ਸਭ ਲਿਖਾ ਲਿਆ, ਫਿਰ ਉਹਨਾਂ ਉਹਨੇ ਸਭ ਲਿਖਾਇਆ ਮੇਰਾ ਬੱਚਾ ਮੇਰਾ।
ਕਿੱਥੇ ਲਿਖਾਇਆ ਜੀ ਪੁੱਤ? ਕੀ ਮੰਗਦੇ ਹੋ ਰੱਬ ਤੋਂ?
ਲੈ,
ਇਹ ਤੁਹਾਨੂੰ ਅੱਜ ਵੀ ਪਿਓ ਹੀ ਮੰਨਦਾ, ਤੁਹਾਡੀ ਜਿਹੜੀ ਘਰ ਵਾਲੀ ਮਰ ਗਈ ਉਹਨੂੰ ਮਾਂ ਮੰਨਦਾ, ਪਰ ਇਹਦੇ ਕਰਕੇ ਪਤਾ ਨਹੀਂ ਕਿੰਨੇ ਹੋਰ ਬੰਦਿਆਂ ਨੂੰ ਆਜ਼ਾਦੀ ਮਿਲ ਗਈ।
ਹਾਂਜੀ।
ਅੱਜ ਵੀ ਉਸੇ ਗੱਲ ਤੇ ਖੜੇ ਆ ਵੀ ਇਹ ਰੱਬ ਵਰਗੇ ਬੰਦੇ ਦੀ ਸੇਵਾ ਸਾਨੂੰ ਮਿਲੀ। ਜਿੱਦਣ ਦਾ ਇਹ ਸੁਪਨਿਆਂ ਦੇ ਘਰ ਚ ਆਇਆ ਜੀ, ਸਾਡੇ ਘਰ ਚ ਭਾਗ ਲੱਗ ਗਏ। ਕਹਿੰਦਾ ਉਹਨੂੰ ਇੱਥੇ ਲੈ ਆਓ ਮੁਖਤਿਆਰ ਨੂੰ। ਮੈਂ ਕਿਹਾ ਤੂੰ ਕੀ ਕਰੇਗਾ? ਕਹਿੰਦਾ ਮੈਂ ਉਹਦੀ ਸੇਵਾ ਕਰੂੰਗਾ।
ਠੀਕ।
ਦੇਖੋ ਇਹ ਇੰਨਾ ਜੁੜਿਆ ਹੋਇਆ ਤੁਹਾਡੇ ਨਾਲ। ਹਾਂ, ਕੀ ਹੋਇਆ ਸਰਪੰਚ, ਕੀ ਹੋ ਗਿਆ? ਚੰਗਾ ਨਹੀਂ ਲੱਗਿਆ ਮਿਲਣਾ? ਹੈਂ? ਰੋਣਾ ਨਹੀਂ ਬਾਪੂ, ਰੋਣਾ ਨਹੀਂ ਮੇਰੇ ਪਿਓ ਨੇ, ਰੋਣਾ ਨਹੀਂ। ਮੈਂ ਤਾਂ ਹੀ ਤੈਨੂੰ ਪੁੱਛਿਆ ਵੀ ਸੀਗਾ, ਤੂੰ ਉਦੋਂ ਕਹਿੰਦਾ ਸੀ ਹਾਂ ਮੈਂ ਮਿਲਣਾ ਵਾ। ਹੈਂ ਉਹ ਬਾਪੂ ਕੀ ਹੋਇਆ? ਰੋਣਾ ਕਾਹਤੋਂ? ਕਾਹਤੋਂ ਰੋਣਾ? ਦੁਬਾਰਾ ਮਿਲਣਾ ਨਹੀਂ ਮਿਲਣਾ? ਤੈਨੂੰ ਐਂ ਲੱਗਿਆ ਵੀ ਲੈ ਕੇ ਜਾਊਗਾ? ਹੈਂ? ਤੈਨੂੰ ਦੁਬਾਰਾ ਥੋੜੀ ਭੇਜੂੰਗਾ ਬਾਪੂ ਮੈਂ ਉਹਦੇ ਨਾਲ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਬਾਪੂ ਗੋਪਾਲ ਦੀ, ਬਾਪੂ ਗੋਪਾਲ ਨੂੰ ਜਿਹੜੇ ਮੁਖਤਿਆਰ ਸਿੰਘ ਚੱਕੀ ਵਾਲੇ ਨੇ ਕਰੀਬ ਚਾਲੀ ਬਿਆਲੀ ਸਾਲ ਗੁਲਾਮ ਬਣਾ ਕੇ ਰੱਖਿਆ, ਉਹ ਅੱਜ ਮਿਲਣ ਆਇਆ ਬਾਪੂ ਨੂੰ। ਅੱਜ ਉਹ ਆਪਣੀ ਜ਼ਿੰਦਗੀ 'ਚ ਕੀਤੀਆਂ ਗਲਤੀਆਂ ਦਾ ਪਸ਼ਚਾਤਾਪ ਕਰਨ ਆਇਆ, ਉਹਦੀ ਵਾਈਫ ਤੇ ਉਹ, ਕਿਉਂਕਿ ਮੁਖਤਿਆਰ ਸਿੰਘ ਚੱਕੀ ਵਾਲਾ ਵੀ ਬਿਮਾਰ ਹੋ ਗਿਆ ਸੀ, ਚੱਲਣ ਫਿਰਨ ਤੋਂ ਰਹਿ ਗਿਆ ਸੀ, ਉਹਦੀ ਘਰ ਵਾਲੀ ਨੂੰ ਵੀ ਕਰੰਟ ਲੱਗ ਗਿਆ ਸੀ। ਤੁਸੀਂ ਦੇਖੋ ਵੀਡੀਓ ਕਿਸ ਤਰ੍ਹਾਂ ਉਹ ਆਏ। ਅਸੀਂ ਆਪਣੇ ਵੱਲੋਂ ਜੋ ਪੋਜ਼ਿਟਿਵ ਰਿਸਪੌਂਸ ਦੇ ਸਕਦੇ ਸੀ, ਕਿਉਂਕਿ ਇਹ ਜੋ ਬਾਪੂ ਤੇ ਤਸ਼ੱਦਦ ਹੋਇਆ ਇਹਦਾ ਜਿਹੜਾ ਹਿਸਾਬ ਆ ਉਹ ਤਾਂ ਅਕਾਲ ਪੁਰਖ ਵਾਹਿਗੁਰੂ ਹੀ ਲੈ ਸਕਦੇ ਨੇ। ਪਰ ਬਾਪੂ ਜੀ ਦੇਖ ਕੇ ਉਹਨਾਂ ਨੂੰ ਇੱਕ ਵਾਰ ਤਾਂ ਡਰ ਗਏ ਸੀ ਤੇ ਅਸੀਂ ਬੇਨਤੀ ਕਰਾਂਗੇ ਅੱਗੋਂ ਵੀ ਜੇ ਉਹ ਨਾ ਆਉਣ ਸਾਡੇ ਕੋਲੇ, ਕਿਉਂਕਿ ਉਹਨਾਂ ਦੇ ਆਉਣ ਨਾਲ ਬਾਪੂ ਗੋਪਾਲ ਕਾਫੀ ਜ਼ਿਆਦਾ ਡਿਸਟਰਬ ਹੋ ਗਏ ਸੀ। ਦੇਖਿਓ ਪੂਰੀ ਵੀਡੀਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਹਿੰਦੇ ਪਾਣੀ ਪੁਲਾਂ ਦੇ ਥੱਲੇ ਦੀ ਨਹੀਂ ਵਗਦਾ, ਪਰ ਅੱਜ ਉਲਟਾ ਪਾਣੀ ਪੁਲਾਂ ਦੇ ਥੱਲੇ ਦੀ ਵਗ ਰਿਹਾ। ਅੱਜ ਬਾਪੂ ਗੋਪਾਲ ਨੂੰ ਮੁਖਤਿਆਰ ਸਿੰਘ ਚੱਕੀ ਵਾਲਾ ਮਿਲਣ ਆਇਆ। ਬਾਈ ਖੁੰਡੀ ਨਾਲ ਤੁਰ ਰਿਹਾ, ਸੋਟੀ ਨਾਲ ਅਧਰੰਗ ਹੋ ਗਿਆ ਸੀ, ਪੈਰਾਲਾਈਜ਼ ਹੋ ਗਿਆ ਸੀ। ਤੇ ਨਾਲ ਉਹਨਾਂ ਦੇ ਧਰਮ ਪਤਨੀ ਮਾਤਾ ਜੀ ਆਏ ਨੇ, ਕੇਲੇ ਲੈ ਕੇ ਆਏ ਨੇ ਬਾਪੂ ਗੋਪਾਲ ਵਾਸਤੇ, ਤੇ ਹੋਰ ਕੀ ਲੈ ਕੇ ਆਏ? ਫਲ ਫਰੂ ਬਿਸਕੁਟ ਲੈ ਕੇ ਆਏ ਨੇ, ਬਾਪੂ ਰਸ ਸੰਧਾਰਾ ਲੈ ਕੇ ਆਏ ਨੇ ਬਾਪੂ ਗੋਪਾਲ ਵਾਸਤੇ। ਤੇ ਬਾਪੂ ਗੋਪਾਲ ਨੂੰ ਤਾਂ ਖੰਘ ਹੋਈ ਕਰਕੇ ਕੇਲੇ ਕੂਲੇ ਡਾਕਟਰ ਨੇ ਬੰਦ ਕੀਤੇ ਹੋਏ ਆ। ਬਾਪੂ ਏਸੀ ਵਾਲੇ ਕਮਰੇ 'ਚ ਬੈਠਾ ਇੱਥੇ, ਤੇ ਬਾਪੂ ਵੀ ਹਸਪਤਾਲ ਦਾਖਲ ਸੀ। ਬਾਪੂ ਜੀ ਦੇ ਡਰਿਪ ਲੱਗੀ ਹੋਈ ਸੀਗੀ ਹਜੇ ਵੀ ਹੱਥ ਤੇ। ਸਰਪੰਚ ਸਾਹਿਬ ਖੜੇ ਹੋ ਜਾਓ।
ਕੀ ਹੋ ਗਿਆ?
ਠੀਕ ਬਾਪੂ ਜੀ ਉੱਠ ਕੇ ਖੜੇ ਹੋ ਜਾਓ ਮਾੜਾ ਜਿਹਾ।
ਮਤਲਬ ਛਾੜੇ ਕੀ ਬੀਬੀ ਹੈ।
ਗੋਪਾਲ ਬਾਪੂ ਕੌਣ ਆ? ਮੁਖਤਿਆਰ ਸਿੰਘ ਚੱਕੀ ਵਾਲੇ।
ਮੈਨੂੰ ਕਹਿੰਦੇ ਵੀ ਕਹਿੰਦੇ ਬੁਲਾਓ। ਆ ਹੁਣੇ ਮੇਰੇ ਨਾਲ ਗੱਲ ਕਰਦੇ, ਕਹਿੰਦੇ ਬੁਲਾ ਲੈ।
ਹਾਂ,
ਹਾਂਜੀ, ਹਾਂ, ਠੀਕ ਹੈ।
ਕੌਣ ਆ ਇਹ? ਕੌਣ ਆ? ਮੁਖਤਿਆਰ ਹੈ ਇਹ?
ਅਮਰਜੀਤ।
ਅਮਰਜੀਤ। ਇਹ ਹੁਣ ਬਿਮਾਰ ਆ ਜੀ, ਖੰਘ ਵਾਲੀ ਹੋਈ ਬਾਪੂ ਨੂੰ, ਡਰਿਪ ਲੱਗੀ, ਹਸਪਤਾਲ ਹੀ ਦਾਖਲ ਸੀ, ਰੈਸਟ ਤੇ ਚੱਲ ਰਿਹਾ,
ਅੱਛਾ ਅੱਛਾ, ਹਾਂਜੀ, ਠੀਕ ਹੈ ਜੀ।
ਹਾਂ,
ਅੱਛਾ ਜੀ।
ਹੋ ਗਏ ਦਸ ਪੰਦਰਾਂ ਦਿਨ ਹੀ ਹੋ ਗਏ ਬਿਮਾਰ ਚੱਲ ਰਿਹਾ।
ਹਾਂਜੀ ਹਾਂਜੀ, ਹੁਣ ਅਸੀਂ ਤਾਂ ਨੌ ਵਜੇ ਆ ਗਏ ਹਾਂ,
ਹੂੰ
ਐਂ ਤੇ ਨੌ ਵਜੇ
ਅਸੀਂ ਕਿਤੇ ਬਾਹਰ ਗਏ। ਮੈਂ ਅੱਜ ਮਿਲ ਕੇ ਜਾਣਾ, ਭਾਵੇਂ ਹਨੇਰਾ ਹੀ ਹੋ ਜੇ।
ਬਹਿ ਜਾਓ, ਬਹਿ ਜਾਓ ਤੁਸੀਂ ਵੀ ਮੁਖਤਿਆਰ ਸਿੰਘ ਜੀ, ਬਹਿ ਜਾਓ ਕੋਲੇ, ਬਹਿ ਜਾਓ ਤੇ ਕੋਈ ਨਾ, ਇਹਦੇ ਫਿਰ ਬਹਿ ਜਾਓ ਕੋਲੇ, ਆ ਫੜਾ ਲਓ ਸਾਨੂੰ। ਕੋਈ
ਮੈਂ ਵੀ ਆ ਗਈ ਹੁਣ। ਅਮਨ ਤੇ ਮੇਰਾ ਕੋਈ ਸੁਣੀ ਵੀ ਨਹੀਂ ਸਾਡੀ ਚੰਗਾ। ਅਮਨ ਤੇ ਕੋਈ ਬੰਦਾ ਉਹਨਾਂ ਤੇ ਗੱਲ ਕਰਨੀ ਤੇ ਮੈਂ
waheguru ਜੀ। ਹੁਣ ਜਦੋਂ ਮਰਜ਼ੀ ਆ ਜਾਈਏ ਜੀ।
ਹਾਂ ਹਾਂ, ਜਦੋਂ ਮਰਜ਼ੀ ਆਓ।
ਮੈਨੂੰ ਬਾਰੇ ਆਉਣਾ ਸੀ।
ਕਈ ਵਾਰ ਜੇ ਤੁਸੀਂ ਨਾ ਆਓ ਤਾਂ ਤੁਹਾਡੀ ਹਾਜ਼ਰੀ ਤੋਂ ਬਿਨਾਂ ਮਿਲ ਸਕਦੇ।
ਮੇਰੇ ਪਹਿਲਾਂ ਮੈਨੂੰ ਲਾਈਟ ਪੈ ਗਈ ਬਹੁਤ ਜ਼ਿਆਦਾ, ਮੈਂ ਮਹਾਂ ਬਚੀ ਹਾਂ, ਫਿਰ ਬਿਮਾਰ ਹੋ ਗਏ।
ਤੁਹਾਡਾ ਤੁਹਾਡਾ ਇੰਨੇ ਟਾਈਮ ਤੋਂ ਮੁੜ ਕੇ ਹੁਣ ਕਿਵੇਂ ਮਨ ਕਰਿਆ ਕੁਰਸੀ ਚੱਕੇ ਉਹ ਵਾਲੀ?
ਵੀਰ ਜੀ, ਮੈਨੂੰ ਲਾਈਟ ਪੈ ਗਈ ਸੀ ਉਦੋਂ, ਬਹੁਤ ਬਹੁਤ ਜ਼ਿਆਦਾ ਲਾਈਟ ਪੈ ਗਈ
ਅੱਛਾ, ਲਾਈਟ ਪੈ ਗਈ।
ਇਹਨੂੰ ਲਾਈਟ ਪੈ ਗਈ।
ਸੀ,
ਲਾਈਟ ਮਤਲਬ ਕਰੰਟ ਲੱਗ ਗਿਆ। ਰੱਖ
ਕਰੰਟ ਲੱਗ ਗਿਆ ਸੀ,
ਹਾਂ,
ਦੇ ਤੇਰੀ, ਬਹਿ ਜਾ ਵੀਰੇ ਤੂੰ ਆਇਆ ਨਾਲ।
ਪੰਜਾਂ ਉਂਗਲਾਂ ਲੱਗ ਗਿਆ ਸੀ, ਪੰਜਾਂ ਉਂਗਲਾਂ ਏਦਾਂ ਬਸ ਪੰਜਾਂ ਉਂਗਲਾਂ ਲੱਗ ਗਿਆ ਸੀ।
ਅੱਛਾ,
ਮੈਂ ਮਹਾਂ ਬਚੀ।
ਇਹ ਠੀਕ ਹੋਇਆ ਤੇ ਮੈਂ ਬਿਮਾਰ ਹੋ ਗਿਆ।
ਮੈਂ
ਫਿਰ ਤੁਸੀਂ ਬਿਮਾਰ ਹੋ
ਹਾਂਜੀ, ਮੈਂ ਗੋਡਿਆਂ ਤੋਂ ਦਵਾਈ ਲੈ ਲਈ ਕਿਤੋਂ, ਉਹਦੇ ਨਾਲ ਅੰਦਰੋਂ ਇਨਫੈਕਸ਼ਨ ਹੋ ਗਈ ਤੇ ਸਾਹ ਰੁਕ ਗਿਆ।
ਇਹ ਬਿਮਾਰ
ਆ ਪਾਸੇ ਨੂੰ ਦਰੰਗ ਵੀ ਹੋ ਗਿਆ।
ਦਰੰਗ ਨਹੀਂ ਹੋਇਆ ਜੀ, ਇਹ ਡਿਸਕ ਤੋਂ ਲੱਤਾਂ ਨਹੀਂ ਕੰਮ ਕਰਦੀਆਂ,
ਨਹੀਂ ਜੰਮਦੇ ਨਹੀਂ ਜੰਮਦੇ, ਲੱਤਾਂ ਨਹੀਂ ਕੰਮ ਕਰਦਾ।
ਹਾਂ, ਡੈਸਕ ਕਰ ਲੱਗੇ ਆ।
ਡਿਸਕ ਹਿੱਲੀ ਆ। ਹਾਂਜੀ ਹਾਂਜੀ ਹਾਂ, ਹਾਂਜੀ, ਤੇ ਹੁਣ ਕੁਛ ਫਰਕ ਹੈ ਅੱਗੇ ਨਾਲੋਂ।
ਪਿੰਡ ਵਾਲੇ ਦੱਸਦੇ ਸੀ ਵੀ ਉਹ ਢਿੱਲਾ ਵਾ, ਹੁਣ ਉੱਠਣਾ ਘੱਟ ਹੀ ਆ। ਤੇ ਫਿਰ ਤੁਹਾਨੂੰ ਹੁਣ ਐਂ ਲੱਗਿਆ ਵੀ ਇਹਨੂੰ ਮਿਲ ਕੇ ਆਈਏ,
ਹਾਂ, ਮਿਲ ਕੇ ਆਈਏ। ਹਾਂਜੀ
ਹਾਂਜੀ
ਵੀ ਚਲੋ ਜੇ ਕੋਈ ਭੁੱਲ ਹੋਈ ਆ ਬਖਸ਼ਾ ਲਈਏ।
ਹਾਂਜੀ ਹਾਂਜੀ
ਇਦਾਂ ਹੀ ਆ।
ਹਾਂਜੀ
ਹਾਂਜੀ ਹਾਂਜੀ।
ਦੇਖੋ ਬਾਪੂ ਬਾਈ, ਤੁਸੀਂ ਸਾਡੇ ਨਾਲ ਤਾਂ ਦੁਸ਼ਮਣ ਸੀ, ਨਾ ਅਸੀਂ ਤੁਹਾਡੇ ਦੁਸ਼ਮਣ ਸੀ, ਹਨਾ।
ਹਾਂ ਹਾਂ, ਨਹੀਂ ਨਹੀਂ ਕਰਦੇ।
ਵਕਤ ਨੇ ਜੋ ਹਾਲਾਤ ਬਣਾਏ, ਪਤਾ ਨਹੀਂ ਰੱਬ ਜਾਣਦਾ ਤੁਸੀਂ ਗਲਤ ਹੋ ਜਾਂ ਉਹ ਰੱਬ ਦੇ ਉਹਨੂੰ ਪਤਾ,
ਹਾਂਜੀ,
ਜ਼ਿਆਦਾ
ਬਿਲਕੁਲ, ਹਾਂਜੀ।
ਪਰ ਇਹ ਸੁਦਾ ਹੀ ਰੱਬ ਬੰਦਾ ਬਾਪੂ,
ਜ਼ਿਆਦਾ ਤੇ
ਇਹ ਬੰਦਾ, ਹਾਂਜੀ, ਬਿਲਕੁਲ, ਹਾਂ ਕੀਤਾ ਜੀ।
ਹਨਾ। ਇਹ ਬੰਦੇ ਨੇ ਤੇਰੇ ਘਰ ਬਾਈ ਚਾਲੀ ਸਾਲ ਕੰਮ ਕੀਤਾ ਤੇਰੇ ਪੁੱਤਾਂ ਵਾਂਗੂ।
ਹਾਂਜੀ
ਇਹ ਤੁਹਾਨੂੰ ਅੱਜ ਵੀ ਪਿਓ ਹੀ ਮੰਨਦਾ, ਤੇ ਜਿਹੜੀ ਘਰ ਵਾਲੀ ਮਰ ਗਈ ਉਹਨੂੰ ਮਾਂ ਮੰਨਦਾ ਇਹ।
ਹਾਂਜੀ ਮੰਨ ਹਾਂਜੀ।
ਜਿਹੜੀਆਂ ਤੇਰੀਆਂ ਸਾਲੀਆਂ ਤਰਨ ਤਰਨ ਵਾਲੀਆਂ ਜਾਂ ਹੋਰ ਬਾਪੂ, ਉਹਨੂੰ ਇਹ ਮਾਸੀਆਂ ਕਹਿੰਦਾ, ਹਨਾ।
ਆ ਸਾਰਿਆਂ ਦੇ ਨਾਲ। ਹਾਂਜੀ, ਕਹਿੰਦਾ।
ਜਿਹੜੀ ਇਹਨਾਂ ਦੀ ਉਹ ਭੂਆ ਵਾ ਤੁਹਾਡੀ ਭੈਣ, ਉਹਨੂੰ ਇਹ ਭੂਆ ਕਹਿੰਦਾ।
ਹਾਂਜੀ, ਉਹ ਕਹਿੰਦਾ। ਹਾਂਜੀ
ਮਤਲਬ ਇਹ ਬੱਚ- ਇਹਦੇ ਤਾਂ ਸਾਰੇ ਰਿਸ਼ਤੇ ਤੁਹਾਡੇ ਨਾਲ ਹੀ ਆ ਬਾਈ।
ਹਾਂਜੀ, ਸਰ, ਹਾਂਜੀ ਹਾਂਜੀ
ਪਰ ਠੀਕ ਆ, ਅਲੱਗ ਗੱਲ ਆ ਵੀ ਜੋ ਹੋਇਆ ਉਸ ਟਾਈਮ। ਤੁਸੀਂ ਦੇਖੋ ਇਹਦੇ ਪੈਰ ਹਨਾ ਕਿਵੇਂ ਹੋ ਗਏ ਵਿਚਾਰੇ ਦੇ, ਅੰਗੂਠੇ ਦੇਖੋ ਟੁੱਟ ਕੇ ਕਿੱਧਰ ਚਲੇ ਗਏ, ਹਨਾ।
ਹਾਂਜੀ ਹਾਂਜੀ ਹਾਂਜੀ
ਹਜੇ ਤੱਕ ਵੀ ਤੁਰ ਨਹੀਂ ਹੁੰਦਾ ਜੀ ਇਹ ਤੋਂ।
ਹਾਂਜੀ, ਨਹੀਂ
ਚੱਪਲਾਂ
ਭਾਈ ਵੀਰ ਜੀ, ਮੈਂ ਕਦੀ ਨਹੀਂ ਮਾਰਿਆ ਕਦੀ ਨਹੀਂ।
ਤੁਰਿਆ ਜਾਂਦਾ।
ਸਿਆਲਾਂ ਦੇ ਵਿੱਚ
ਹਾਂਜੀ, ਹਾਂ,
ਚਲੋ ਮੇਰਾ ਆਸਰਾ ਦੋਵਾਂ ਦਾ ਆਸਰਾ ਬਣਿਆ।
ਇਹਦੇ ਦਸ ਨੰਬਰ ਦੇ ਬੂਟ ਪਾਉਣੇ ਪੈਂਦੇ ਆ ਤੇ ਇਹਦਾ ਪੈਰ ਛੇ ਨੰਬਰ ਦਾ,
ਹਾਂਜੀ, ਠੀਕ ਹੈ, ਆਹ ਖੁੱਲ੍ਹੇ ਪਾਉਣੇ
ਅੱਛਾ
ਕਿਉਂਕਿ ਉਂਗਲ ਤੇ ਉਂਗਲ ਉਹ ਰੇੜੇ ਦਾ ਫੋੜਾ ਵੱਜਦਾ ਸੀ ਨਾ ਥੱਲੇ, ਉਹ ਊੜਣਾ ਵੱਜਦਾ ਸੀ ਗੂਠੇ ਤੇ, ਉਹ ਗੂਠਾ ਵੜ ਵੜ ਕੇ ਅੰਦਰ ਵੜ ਗਿਆ ਊੜਨੇ ਤੇ ਵੱਜ ਵੱਜ ਕੇ।
ਪੈਂਦੇ। ਹਾਂਜੀ ਹਾਂਜੀ ਹਾਂਜੀ, ਹੋ ਗਿਆ। ਹਾਂਜੀ,
ਵੀਰ ਜੀ, ਚਲੋ ਮੰਨੇ, ਮੈਂ ਗਲਤੀ ਮੰਨ ਲਈ। ਮੈਂ ਨਾਲ ਨਾਲ ਪੱਠੇ ਵਾਲੇ ਨਾਲ ਲਿਆਉਣੀ, ਮੈਂ ਕਦੀ ਗੱਲਾਂ ਨਹੀਂ ਕਰ ਲਿਆ।
ਹਾਂ,
ਕੋਈ ਕੋਈ ਕੁਛ ਆਖੇ
ਹਾਂਜੀ,
ਹੂੰ।
ਮੈਂ, ਚਲੋ ਪਹਿਲਾਂ ਜੋ ਮਰਜ਼ੀ ਹੋਵੇ ਮੇਰਾ,
ਚਲੋ ਆਪਾਂ ਉਸ ਚੀਜ਼ 'ਚ ਪੈਣਾ ਨਹੀਂ ਮਾਂ, ਉਹ waheguru ਜਾਣਦਾ ਹਨਾ।
ਬਸ ਬਸ ਬਸ
ਆ ਬਸ ਜੀ,
ਆਪਾਂ ਨਹੀਂ ਕਹਿੰਦੇ
ਪਰਮਾਤਮਾ ਜਾਣ,
ਹਾਂਜੀ
ਤੁਸੀਂ ਗਲਤ ਸੀ ਜਾਂ
ਪਰਮਾਤਮਾ ਜਾਣ।
ਹਾਂਜੀ,
ਕੌਣ ਸੀ, ਪਰ ਇਹਦੇ ਕਰਕੇ ਪਤਾ ਨਹੀਂ ਕਿੰਨੇ ਹੋਰ ਬੰਦਿਆਂ ਨੂੰ ਆਜ਼ਾਦੀ ਮਿਲ ਗਈ ਬਾਈ, ਹਨਾ।
ਹਾਂ,
ਹਾਂਜੀ,
ਆਪਾਂ ਨਹੀਂ ਕਹਿੰਦੇ,
ਬਸ
ਆ ਬਿਲਕੁਲ,
ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਵੀ ਅਸੀਂ ਸਜ਼ਾ ਦੇਣ ਵਾਲੇ ਕੌਣ ਆ, ਨਾ ਅਸੀਂ ਤੁਹਾਨੂੰ ਕੋਈ ਕਹੀਏ, ਪਰਮਾਤਮਾ ਜਾਣ।
ਹਾਂ
ਅਸੀਂ ਕਹਿੰਦੇ ਆ ਵੀ ਤੁਸੀਂ ਇਹਨਾਂ ਦੀ ਬਹੁਤ ਵਧੀਆ ਜੀ ਸੇਵਾ ਕੀਤੀ, ਤਾਂ ਇਹ ਕਹਿੰਦੇ ਆ ਉਹ waheguru ਸੱਚੇ ਪਾਤਸ਼ਾਹ ਜਾਣ, ਤੁਹਾਡਾ ਮਨ ਜਾਣਦਾ ਹਨਾ, ਜਾਂ ਇਹ ਜਾਣਦਾ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ,
ਤੇ ਇਸ ਕਰਕੇ ਆਪਾਂ ਤਾਂ ਅੱਜ ਵੀ ਉਸੇ ਗੱਲ ਤੇ ਖੜੇ ਆ ਵੀ ਇਹ ਰੱਬ ਵਰਗੇ ਬੰਦੇ ਦੀ ਸੇਵਾ ਸਾਨੂੰ ਮਿਲੀ।
ਬਿਲਕੁਲ
ਜਿੱਦਣ ਦਾ ਇਹ ਸੁਪਨਿਆਂ ਦੇ ਘਰ ਚ ਆਇਆ ਜੀ, ਸਾਡੇ ਘਰ ਚ ਭਾਗ ਲੱਗ ਗਏ ਜੀ, ਭਾਗ ਲੱਗ ਗਏ।
ਹਾਂਜੀ, ਠੀਕ ਹੈ ਜੀ, ਬੰਦੇ ਠੀਕ ਹੈ,
ਜਿੱਦਣ ਦਾ ਇਹ ਆਇਆ
ਕੰਮ ਤੇ
ਬੰਦਾ ਹੈ, ਠੀਕ ਹੈ ਜੀ, ਧੰਨਵਾਦ।
ਭਾਗ ਲਾਤੇ ਨੇ ਸਾਡੇ ਘਰ ਚ।
ਸੱਚਾ ਬਾਈ, ਸਾਡੇ ਘਰੇ ਇੱਥੇ ਕੋਈ ਆਉਂਦਾ ਮਿਲਣ, ਮੈਨੂੰ ਬਾਅਦ ਚ ਮਿਲਦਾ, ਬਾਪੂ ਗੋਪਾਲ ਬਾਰੇ ਪਹਿਲਾਂ ਪੁੱਛਦੇ ਲੋਕਾਂ ਨੂੰ, ਹਨਾ।
ਹਾਂਜੀ। ਪਹਿਲਾਂ ਪਹਿਲਾਂ ਪਤਾ ਠੀਕ ਹੈ ਜੀ। ਹਾਂਜੀ।
ਤੇ ਐਸੀਆਂ ਰੂਹਾਂ ਰੱਬ ਘੱਟ ਹੀ ਪੈਦਾ ਕਰਦਾ।
ਹਾਂਜੀ। ਕਰਕੇ ਕਰੋ।
ਇਹਦਾ ਘਰ ਲੱਭਿਆ, ਪਰਿਵਾਰ ਨਾਲ ਗੱਲ ਹੋਈ, ਇਹਦੀ ਭੈਣ ਆ ਕੇ ਮਿਲ ਕੇ ਗਈ, ਜੀਜਾ ਮਿਲ ਕੇ ਗਿਆ।
ਹਾਂਜੀ।
ਉਹ ਕਰੋੜਾਂਪਤੀ ਬੰਦੇ ਆ ਜੀ ਉਹ ਤਾਂ।
ਠੀਕ ਹੈ। ਹਾਂਜੀ ਹਾਂਜੀ, ਤਕਰੀਬਨ।
ਉਹ ਮੰਨ ਲਓ ਭਰਾ ਨਾਲ ਹੁਣ ਗੱਲ ਕਰਾਈ, ਕਹਿੰਦਾ ਮੈਂ ਆਊਂਗਾ, ਆਇਆ ਹੀ ਨਹੀਂ ਹਜੇ ਤੱਕ, ਹਨਾ।
ਹਾਂਜੀ।
ਮਤਲਬ ਇਹ ਕਹਿੰਦਾ ਰਹਿੰਦਾ ਮੈਂ ਜਾਣਾ, ਹੁਣ ਕੋਈ ਆਉਂਦਾ ਹੀ ਨਹੀਂ ਮੂਹਰੇ, ਰਿਸਪੌਂਸ ਹੀ ਨਹੀਂ ਆ ਰਿਹਾ ਉਹਨਾਂ ਦਾ।
ਉਹ ਛੱਡ ਕੇ ਹੀ ਉਹ ਉਹਨੂੰ ਗਏ ਜੀ। ਨਹੀਂ ਨਹੀਂ ਆਉਂਦਾ।
ਤੇ ਹੁਣ ਮੈਂ ਇਹਦੇ ਨਾਲ ਵਾਅਦਾ ਕੀਤਾ ਸੀ, ਮੈਂ ਕਿਹਾ ਤੂੰ ਤਕੜਾ ਹੋ ਵੀ ਮੈਂ ਤੈਨੂੰ ਲੈ ਕੇ ਚੱਲੂ ਇੰਦੌਰ, ਵੀ ਆਪਾਂ ਚੱਲਾਂਗੇ ਇੰਦੌਰ, ਗੇੜਾ ਕੱਢ ਕੇ ਆਵਾਂਗੇ, ਹਨਾ ਬਾਪੂ?
ਹਾਂਜੀ। ਚਲੋ ਠੀਕ ਠੀਕ ਹੈ ਜੀ, ਬਹੁਤ ਵਧੀਆ।
ਹਾਂ ਚੱਲਾਂਗੇ ਆਪਾਂ।
ਘਰ ਬਾਰ ਵੇਖ ਕੇ ਆਏਗਾ।
ਕਿਵੇਂ ਆ? ਠੀਕ ਆ? ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ
ਹਾਂ, ਰੋਣਾ।
ਰੋਣਾ ਥੋੜਾ।
ਮੇਰੇ ਪਿਓ ਨੇ। ਨਾ ਨਾ, ਕਾਹਤੋਂ ਰੋਣਾ ਦੱਸ, ਕਾਹਤੋਂ ਰੋਣਾ, ਕਾਹਤੋਂ ਰੋਣਾ, ਕਾਹਤੋਂ ਰੋਣਾ, ਕਾਹਤੋਂ
ਹਾਂ। ਰੋਣਾ
ਜਵਾਨ ਬਾਰੇ ਰੋਣਾ
ਰੋਣਾ, ਕਾਹਤੋਂ
ਹਾਂ।
ਤੇ ਬਾਈ ਕਿੱਡਾ ਜਵਾਨ ਤੇ ਬੰਦਾ
ਰੋਣਾ, ਰੋਣਾ ਕਾਹਤੋਂ ਦੱਸ?
ਹਾਂ।
ਰੋਣਾ ਤੇ ਬਾਈ ਕਿੱਡਾ ਜਵਾਨ ਹੈ।
ਕੀ ਹੋ ਗਿਆ, ਕੀ ਹੋ ਗਿਆ ਦੱਸ, ਕੀ ਹੋ ਗਿਆ, ਕੀ ਹੋ ਗਿਆ? ਡਰ ਲੱਗਦਾ ਹੈ? ਕੀ ਹੋਇਆ ਦੱਸ, ਕੀ ਹੋ ਗਿਆ? ਰੋਣਾ ਕਾਹਤੋਂ? ਨਾ ਰੋਣਾ, ਰੋਣਾ ਨਹੀਂ। ਤੈਨੂੰ ਕੁਛ ਨਹੀਂ ਕਹਿੰਦਾ ਕੋਈ, ਤੈਨੂੰ ਕੋਈ ਨਹੀਂ ਕੁਛ ਕਹਿੰਦਾ, ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਤੇਰਾ ਪੁੱਤ ਤੇਰੇ ਨਾਲ ਆ ਨਾ? ਤੇਰੇ ਨਾਲ ਆ ਮੈਂ।
ਰੋਣਾ ਨਹੀਂ ਹੁਣ ਫਿਰ ਸਾਡਾ ਵੀ ਬੰਦ ਫਿਰ
ਰੋਣਾ ਨਹੀਂ, ਨਾ ਨਾ, ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਬਾਪੂ,
ਰੋਣਾ ਨਹੀਂ।
ਰੋਣਾ ਨਹੀਂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਮੇਰਾ ਪਿਓ, ਰੋਣਾ ਨਹੀਂ ਨਾ ਮੇਰਾ ਬਾਪੂ, ਰੋਣਾ ਨਹੀਂ,
ਉਹਨਾਂ ਨੇ ਜਾਣਾ ਫਿਰ ਨਹੀਂ ਰਹਿੰਦਾ।
ਬਸ ਬਸ ਨਾ
ਚੱਲਦਾ ਦੋ ਦੋ ਮਿੰਟ ਚੱਲਦਾ,
ਆਵਾਂਗੇ ਫਿਰ ਥੋੜ੍ਹੀ ਦੇਰ।
ਦੋ ਮਿੰਟ ਚੱਲਦਾ ਜਾਣਾ ਹੈ, ਫਿਰ ਆ ਕੇ ਫਿਰ ਕੇ ਲਾਵਾਂਗੇ। ਪੈਸੇ ਕੋਈ ਨਹੀਂ ਗਾ, ਪੈਸੇ ਕੋਈ ਨਹੀਂ।
ਰੋਣਾ ਨਹੀਂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਗਾ, ਠੀਕ ਆ? ਇਹ ਤੈਨੂੰ ਅੱਜ ਮਿਲਣ ਆਏ ਨੇ।
ਹਾਂਜੀ।
ਮੁਖਤਿਆਰ ਕਹਿੰਦਾ ਮੈਂ ਮਿਲ ਕੇ ਆਉਣਾ ਗੋਪਾਲ ਬਾਪੂ ਨੂੰ, ਕਹਿੰਦਾ ਮੈਂ ਭੁੱਲਾਂ ਬਖਸ਼ਾ ਕੇ ਆਉਣੀਆਂ ਆਪਦੀਆਂ।
ਠੀਕ ਹੈ। ਹਾਂਜੀ, ਹੁਣ ਨਾ ਮੈਂ ਠੀਕ ਹੋ ਗਿਆ, ਆਵਾਂ ਕਰਾਂਗੇ ਹੁਣ ਨਾ।
ਕਿਉਂ ਆਇਆ ਕਰੂਗਾ ਹੁਣ ਬਾਪੂ ਤੈਨੂੰ ਮਿਲਣ ਮੁਖਤਿਆਰ ਸਿਓ, ਠੀਕ ਆ?
ਮਨਾ ਕਰਾਂਗੇ। ਹਾਂਜੀ। ਹਾਂਜੀ, ਹੁਣ ਮੈਂ ਬਹੁਤ ਫਰਕ ਪੈਂਦਾ, ਠੀਕ ਹੁੰਦਾ ਜਾਂਦਾ ਮੈਂ।
ਘੜੀ ਤਾਂ ਇਹਦੇ ਬੰਨੀ ਹੁੰਦੀ ਹੈ ਜੀ, ਘੜੀ ਕਿੱਥੇ ਤੇਰੀ?
ਹਾਂਜੀ।
ਉੱਪਰ ਪਈ ਆ।
ਕਾਹ ਬੰਦ
ਲੈ ਘੜੀ ਵੀ ਲੈ ਕੇ ਆਏ ਤੇਰੇ ਵਾਸਤੇ,
ਆ ਬੰਦ ਆ ਬੰਦ
ਬੰਨਣੀ ਆ ਘੜੀ, ਲੈਣੀ ਆ ਇਹ? ਹਾਂ, ਇਹ ਮੁਖਤਿਆਰ ਆ,
ਹਾਂਜੀ। ਹਾਂਜੀ।
ਆਵੇ।
ਪਛਾਣਦਾ ਨਹੀਂ ਤੂੰ?
ਅੱਛਾ।
ਘੜੀ ਲੈਣੀ ਆ ਇਹਨਾਂ ਤੋਂ?
ਹਾਂ ਹਾਂ ਲੈਣੀ ਆ।
ਹਾਂ, ਮੰਨ ਲਓ।
ਤੇ ਤੁਹਾਨੂੰ ਪ੍ਰਮਾਤਮਾ ਕਿਰਪਾ ਕਰੇ, ਇਹਦੇ ਦਰਸ਼ਨ ਹੋ ਗਿਆ, ਹੁਣ ਤੁਹਾਡੀ ਜ਼ਿੰਦਗੀ 'ਚ ਤੰਦਰੁਸਤੀ ਆਵੇ, ਖੁਸ਼ੀਆਂ ਆਉਣ।
ਹਾਂਜੀ।
ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਵੀ ਬਾਪੂ ਨਾਲ ਜੋ ਹੋਇਆ ਚਲੋ ਉਹਨੂੰ ਭੁੱਲ ਕੇ ਮਾਫ ਕਰੇ, ਤੇ ਇਹ ਆਪਦੀ
ਚਲੋ
ਹਾਂਜੀ।
ਜ਼ਿੰਦਗੀ ਦੇ ਵਿੱਚ ਹੁਣ ਇੱਥੇ ਸਾਡੇ ਕੋਲੇ ਖੁਸ਼ ਆ, ਵਧੀਆ ਵਾ, ਪਰ ਕਰਮਾਂ ਦੇ
ਬਸ ਬਸ। ਹਾਂ।
ਕੀ ਟਾਈਮ ਟਾਈਮ ਹੋ ਗਿਆ, ਟਾਈਮ ਹੋ ਗਿਆ।
ਸੌਦੇ ਆ। ਟਾਈਮ ਜੀ ਪੰਜ ਵੱਜ ਗਏ।
ਪੰਜ ਪੰਜ ਵਜੇ।
ਇਹ ਇਹ ਜਾਈਏ ਫਿਰ ਮੈਂ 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 ਜਾਵਾਂ, ਫਿਰ ਆਉਂਗੀ ਚੰਗਾ। ਮੈਂ ਫਿਰ ਆਉਂਗੀ ਚੰਗਾ, ਫਿਰ ਆਉਂਗੀ। ਮੈਨੇ ਰਹਿ ਜਾਣਾ।
ਹਾਂ, ਮੇਰਾ ਆ ਜਾਣਾ, ਪਰ ਨਿਗਾਹ ਵੀ ਕੁਝ ਹੋ ਜੀ।
ਹੁਣ ਮਾ ਕੁੱਟਣਾ ਮਾਰਨਾ ਮੈਂ ਦੱਸ, ਤੂੰ ਕਹਿੰਦਾ ਕੁੱਟਣਾ ਮੁਖਤਿਆਰ ਤੇ ਗੋਲੀ ਮਾਰਨੀ ਆ, ਮਾਰ ਚੱਲ।
ਹਾਂਜੀ। ਹਾਂ।
ਦਿਓ ਵੀ ਪਿਸਤੌਲ ਬਾਪੂ ਨੂੰ ਲਿਆ ਕੇ ਦਈਏ ਪਿਸਤੌਲ, ਮਾਰਨੀ ਹੈ ਗੋਲੀ?
ਹਾਂ। ਹਾਂ, ਲਿਓ ਬਈ।
ਮਾਰੇਗਾ ਗੋਲੀ? ਦੱਸ, ਮਾਰੇਗਾ?
ਮਾਰੂਗਾ।
ਉਹ ਤੇਰੀ ਨੂੰ। ਲਿਆਓ ਵੀ ਪਿਸਤੌਲ ਬਾਪੂ ਨੂੰ ਦਿਓ ਲਿਆ ਕੇ।
ਤਾਂ ਤੇ ਮਾਰ ਦੇ ਕੰਮ ਨੇੜੇ।
ਆ
ਬਾਈ ਤੈਨੂੰ ਯਾਦ ਵੀ ਬਹੁਤ ਕਰਦਾ, ਚਾਹੇ ਗੁੱਸਾ ਵੀ ਕਰਦਾ ਹੋਵੇ ਤੇ ਨਾ, ਮੈਂ ਕਹਿੰਦਾ ਕੋਈ ਦਿਨ ਇਹੋ ਜਿਹਾ ਨਹੀਂ ਲੰਘਦਾ ਜਿੱਦਣ ਤੈਨੂੰ
ਠੀਕ ਹੈ। ਹਾਂ ਹਾਂ ਹਾਂ,
ਅਸੀਂ ਵੀਡੀਓ
ਯਾਦ ਨਹੀਂ ਕਰਿਆ।
ਯਾਦ ਕਰਦੇ
ਬਸ ਇਹਨੇ ਪਹਿਲਾਂ ਗੁੱਸੇ 'ਚ ਵੀ ਕਹਿਣਾ ਮੁਖਤਿਆਰ ਕਿੱਥੇ ਆ, ਮੁਖਤਿਆਰ ਮਰ ਗਿਆ, ਮੁਖਤਿਆਰ ਮਰ ਗਿਆ, ਮੁਖਤਿਆਰ ਮਰ ਗਿਆ,
ਵੇਖਦੇ ਨੇ। ਹਾਂ,
ਆ ਵੀ ਆਇਆ ਨਹੀਂ।
ਮਤਲਬ ਐਂ ਹੀ ਕਹੀ ਜਾਣਾ ਇਹਨੇ।
ਅੱਛਾ,
ਜੇ ਇਹਨੇ ਕਹਿਣਾ ਮੁਖਤਿਆਰ ਬਿਮਾਰ ਆ, ਮੁਖਤਿਆਰ ਬਿਮਾਰ ਆ।
ਹਾਂ,
ਪਿੱਛੇ ਜੇ ਤਾਂ ਇਹਨੇ ਮੈਨੂੰ ਇਹ ਗੱਲ ਕਹੀ, ਲੋੜ ਨਹੀਂ ਪੁੱਤ ਕੋਈ ਨਾ, ਵੀ ਤੁਸੀਂ ਮੁਖਤਿਆਰ ਨੂੰ ਇੱਥੇ ਕੋਈ ਪਿੰਡ ਦੇ ਕਹਿ ਗਏ ਬੰਦੇ
ਅੱਛਾ
ਹਾਂ
ਅੱਛਾ,
ਵੀ ਮੁਖਤਿਆਰ ਬਿਮਾਰ ਆ,
ਹਾਂ,
ਹਾਂਜੀ,
ਵੀ ਉਹ ਠੀਕ ਨਹੀਂ, ਉਹਨੂੰ ਤੁਸੀਂ ਇੱਥੇ ਲੈ ਆਓ।
ਅੱਛਾ
ਅੱਛਾ, ਹਾਂਜੀ,
ਇਹ ਮੈਨੂੰ ਕਹੇ, ਕਹਿੰਦਾ ਉਹਨੂੰ ਇੱਥੇ ਲੈ ਆਓ ਮੁਖਤਿਆਰ ਨੂੰ। ਮੈਂ ਕਿਹਾ ਤੂੰ ਕੀ ਕਰੇਗਾ? ਕਹਿੰਦਾ ਮੈਂ ਉਹਦੀ ਸੇਵਾ ਕਰੂੰਗਾ।
ਅੱਛਾ,
ਠੀਕ ਹੈ ਜੀ।
ਦੇਖੋ ਇਹ ਇੰਨਾ ਜੁੜਿਆ ਹੋਇਆ ਤੁਹਾਡੇ ਨਾਲ, ਚਾਹੇ ਜਿਵੇਂ ਮਰਜ਼ੀ ਆ
ਹਾਂਜੀ ਹਾਂਜੀ ਹਾਂ, ਹਾਂਜੀ
ਪਿਆਰ ਆ।
ਹਨਾ, ਪਰ ਦੇਖੋ ਬਚਪਨ ਤੋਂ ਲੈ ਕੇ ਹੁਣ ਤੱਕ ਸਾਰੀ ਉਮਰ ਤੁਹਾਡੇ ਕੋਲ ਤਾਂ ਰਿਹਾ ਮੁਖਤਿਆਰ ਸਿੰਘ ਜੀ।
ਹਾਂਜੀ ਹਾਂਜੀ, ਬਹੁਤ ਜੁੜਿਆ ਹੈ, ਰਿਹਾ ਜੀ, ਬਿਲਕੁਲ ਰਿਹਾ ਰਿਹਾ।
ਤੇ ਇਹ ਚਾਹੇ ਗੁੱਸੇ ਗਿੱਲੇ ਜੋ ਵੀ ਤੁਹਾਡੇ 'ਚ ਰਹੇ ਹੋਣ, ਤੁਹਾਨੂੰ ਪਿਆਰ ਵੀ ਬਹੁਤ ਕਰਦਾ।
ਹਾਂ, ਪਿਆਰ ਵੀ ਉੱਤੇ ਬਣਿਆ ਜੀ ਸਾਰੇ ਰਿਸ਼ਤਾ ਦੇ।
ਇੱਥੇ ਲੋਕ ਇਹਨੂੰ ਛੇੜਦੇ ਰਹਿੰਦੇ ਸੀ ਵੀ ਤੈਨੂੰ ਮੁਖਤਿਆਰ ਤੋਂ ਪੈਸੇ ਲੈਣੇ ਆ, ਵੀਹ ਲੱਖ ਲੈਣਾ, ਦਸ ਲੱਖ ਲੈਣਾ।
ਹਾਂਜੀ ਹਾਂਜੀ ਹਾਂ, ਹਾਂਜੀ
ਮਤਲਬ ਇਹ ਬੰਦੇ ਨੇ ਸਾਰਾ ਦਿਨ ਤੁਹਾਨੂੰ ਯਾਦ ਕਰਨਾ।
ਹਾਂਜੀ, ਯਾਦ ਕਰਨਾ,
ਹਾਂ,
ਹੁਣ ਵੀ ਬਿਮਾਰ ਵੀ ਆ, ਜੇ ਮੈਂ ਇਹਦੇ ਕੋਲ ਜਾਊਂਗਾ ਇਹਨੇ ਤੇਰੇ ਬਾਰੇ ਪੁੱਛਣਾ, ਮੁਖਤਿਆਰ ਠੀਕ ਆ, ਮੁਖਤਿਆਰ ਬਿਮਾਰ ਆ।
ਯਾਦ, ਹਾਂਜੀ, ਆਪ ਯਾਦ ਕਰਦਾ, ਪੁੱਛਣਾ ਜ਼ਰੂਰ। ਹਾਂਜੀ, ਠੀਕ
ਸਾਡੀ ਗੱਲ ਕਰਾ ਦਿਆ ਕਰੋ ਫੋਨ
ਹਾਂ ਕੋਈ ਨਾ ਕਰਾ ਦਿਆ ਕਰਾਂਗੇ।
ਹਾਂ, ਕਿਤੇ ਗੱਲ ਕਰਾ ਦਿਆ ਕਰੋ।
ਕਰਾ ਦਿਓ। ਤੇਰਾ ਨੰਬਰ ਦੇ ਦੇ ਆਪਣਾ, ਨੰਬਰ ਆਪਣਾ ਦੇ ਦਿਓ।
ਤੇ ਹੁਣ ਅਸੀਂ ਨਾ ਤੇ ਅਸੀਂ ਆਨੇ ਅਗਰ ਕਿੰਨੀ ਕੁ ਦੂਰ ਆ, ਹੁਣ ਇੱਕ ਦੋ ਵਾਰੀ ਆਏ ਹਾਂ ਤੇ ਮਹਿਸੂਸ ਹੁੰਦਾ ਵੀ ਕੋਈ ਗੱਲ ਨਹੀਂ, ਘੰ- ਡੇਢ ਘੰਟੇ ਦਾ ਰਾਹ ਜਾਂਦੇ ਜਾਂਦੇ
ਹਾਂ ਲੈ ਲੈਣਾ ਨੰਬਰ ਤੁਹਾਡਾ। ਹੂੰ
ਦੋ ਘੰਟੇ ਲੱਗ।
ਤੇ ਬੰਦਾ ਚੱਲ ਕਿਤੇ।
ਮੁਖਤਿਆਰ ਸਿੰਘ ਜੀ, ਮੈਂ ਸਹੀ ਇੱਕ ਬੇਨਤੀ ਹੈ ਤੁਹਾਡੇ ਤੋਂ, ਸੱਚ ਪੁੱਛਣਾ, ਸੱਚ ਦੱਸਿਓ ਬਸ, ਇਹ ਮਿਲਿਆ ਕਿੱਥੋਂ ਦੀ ਤੁਹਾਨੂੰ?
ਹਾਂ, ਹਾਂਜੀ ਹਾਂ- ਹਾਂਜੀ।
ਸਹੀ ਰਿਕੁਐਸਟ ਹੀ ਹੈ ਬਸ।
ਸਹੀ ਸੋਲਾਂ ਨੇ ਗੱਲ ਜੀ, ਸਾਨੂੰ ਅੰਮ੍ਰਿਤਸਰ ਮਿਲਿਆ।
ਅੱਛਾ ਜੀ।
ਇਹ ਇਹ ਆ ਵੀ ਮੇਰੇ ਭਰਾ ਮੈਨੂੰ ਛੱਡ ਗਏ ਆ, ਅਮ, ਗੁਰਦੁਆਰਾ ਕੋਈ ਆਪਣਾ ਹਸਪਤਾਲ ਲੱਗਾ ਗੁਲਾਬ ਦੇਵੀ ਜਲੰਧਰ 'ਚ, ਉੱਥੇ ਛੱਡ ਕੇ ਗਏ ਸੀ ਨਾ।
ਹੂੰ
ਉੱਥੇ ਨਹੀਂ ਛੱਡਿਆ, ਅੰਮ੍ਰਿਤਸਰ ਚੜ ਗਏ ਤੇ
ਨਹੀਂ ਤੇਰੇ ਭਰਾ ਕਿੱਥੇ ਛੱਡ ਕੇ ਗਿਆ ਸੀ ਤੈਨੂੰ?
ਅੰਮ੍ਰਿਤਸਰੋਂ ਤਾਂ
ਜਲੰਧਰ ਚੜ ਗਏ ਤੇ ਯਤੀਮਖਾਨਾ।
ਕਿੱਥੇ? ਯਤੀਮਖਾਨੇ।
ਯਤੀਮਖਾਨੇ ਉੱਥੋਂ ਕਿਤੇ ਜਦੋਂ ਚੁਰਾਸੀ ਤੋਂ ਪਿੱਛੇ ਅਮ, ਉੱਥੇ ਗੇੜਾ ਗੂੜਾ ਮਾਰਨ ਕੇ ਦਰਸ਼ਨ ਪਾਣੀ ਕਰਨ ਗਿਆ, ਅੱਠੀ ਦਹੀ ਦਿਨੀ।
ਹਾਂ।
ਫਿਰ ਮਹੀਨੇ ਕੇ ਬਾਅਦ ਗਿਆ ਤੇ ਉੱਥੇ ਦੀਵਾਨ ਲੱਗਾ ਸੀ ਆਪਣੇ ਮੰਜੀ ਵਾਲਾ।
ਹੂੰ
ਉਹ ਦਿਨ ਸੀ, ਠੰਡ ਬੜੀ ਪੈਂਦੀ ਸੀ। ਇਹ ਉੱਥੇ ਕੌਲੇ ਦੇ ਨਾਲ ਬੈਠਾ, ਇਹਦੇ ਕੋਲ ਲੀੜਾ ਲੂੜਾ ਨਹੀਂ ਸੀ।
ਹੂੰ
ਮੇਰੇ ਘਰ ਦੇ ਦੂਜੇ ਸੀ ਪਹਿਲੇ ਤੇ ਉਹਨਾਂ ਨੂੰ ਉੱਤੇ ਚੌਲ, ਮੈਂ ਕਿਹਾ ਇਹਨੂੰ ਦੇ ਦਈਏ ਚੌਲ, ਵਿਚਾਰਾ ਠੰਡ ਨਾਲ ਡਰਦਾ। ਉੱਥੋਂ ਫਿਰ ਅਸੀਂ ਇਹਨੂੰ ਪੁੱਛਿਆ ਤੇ ਆਂਦਾ ਵੀ ਮੈਨੂੰ ਲੈ ਚਲੋ ਤੁਸੀਂ। ਉੱਥੋਂ ਸਾਡੇ ਨਾਲ ਆਇਆ।
ਉਦੋਂ ਤਾਂ ਜਵਾਨ ਸੀ,
ਹਾਂ, ਉਦੋਂ ਤਾਂ ਕਾਲੀ ਦਾੜੀ ਸੀ ਇਹਦੀ।
ਕਾਲੀ ਦਾੜੀ ਸੀ ਹਨਾ।
ਹਾਂਜੀ, ਕਾਲੀ ਦਾੜੀ ਤੇ ਜਵਾਨ
ਹਾਂ
ਇਹਨਾਂ ਕੋਲ ਬੱਚਾ ਹੀ ਨਹੀਂ ਸੀ ਇਹਨਾਂ ਦਾ ਬੱਚਾ।
ਸੀ। ਹਾਂਜੀ,
ਹਾਂ, ਜਵਾਕ ਵਾਂਗੂ ਹੀ ਸੀਗਾ ਯਾਨੀ ਕਿ।
ਹਾਂ, ਦੋ ਬੱਚੇ ਨਾਲ ਹੋ ਕੇ ਮਰ ਗਏ
ਜਵਾਕ ਨਹੀਂ ਸੀ ਤੇ ਹਾਂਜੀ
ਹੂੰ
ਪਹਿਲਾਂ, ਇਹ ਆਉਣ ਤੋਂ ਪਹਿਲਾਂ ਹੀ
ਹਾਂਜੀ, ਉਹ ਹੁਣ ਤੋਂ ਪਹਿਲਾਂ ਹੀ ਗੁਜ਼ਰ ਗਏ।
ਹੂੰ ਅੱਛਾ, ਉੱਥੋਂ ਮਿਲਿਆ ਸੀ
ਉੱਥੋਂ ਮਿਲੇ, ਹਾਂਜੀ, ਦਰਬਾਰ ਸਾਹਿਬ।
ਦਰਬਾਰ ਸਾਹਿਬ ਤੋਂ।
ਹਾਂਜੀ,
ਦਰਬਾਰ ਸਾਹਿਬ ਦੇ ਮੂਹਰੇ ਦਿਉੜੀ ਵਾਲੇ ਪਾਸੇ ਪਿਆ ਸੀ,
ਜਿੱਥੇ ਦੀਵਾਨ ਲੱਗਦਾ, ਦੀਵਾਨ ਹਾਲ ਦੇ ਵਿੱਚ।
ਅੰਦਰ ਦੀਵਾਨ ਹਾਲ ਚ।
ਬੈਠਾ ਸੀ।
ਅੱਛਾ, ਅੰਦਰ ਅੰਦਰ ਮਿਲਿਆ ਸੀ।
ਹਾਂਜੀ, ਉਹ ਦੀਵਾਨ ਹਾਲ ਦੇ ਜਦੋਂ ਦੀਵਾਨ ਦੀ ਸਮਾਪਤੀ ਹੋਈ ਤੇ ਉੱਥੇ ਪ੍ਰਚਾਰ ਚੋਂ ਪਈ ਸਿੰਘਾਂ ਨੂੰ ਬਾਲਟੀ ਚ ਲਿਆਂਦੀ, ਇਹਨਾਂ ਨੂੰ ਵੀ ਛਕਾਈ। ਇਹ ਫਿਰ ਕੰਬੀ ਜਾਏ ਤੇ ਇਹਨੂੰ ਫਿਰ ਅਸੀਂ ਘਰ ਪਿੱਛੇ ਹਟਣ ਨੇ ਪੋਹ ਦਿੰਦੇ, ਧੁੰਦ ਬੜੀ ਪੈਂਦੀ ਸੀ ਪੋਹ ਦਾ ਮਹੀਨਾ ਸੀ।
ਠੰਡ ਦੇ ਦਿਨ ਸੀ ਹੈਂ। ਅੱਛਾ, ਪੋਹ ਪੋਹ ਦਾ ਮਹੀਨਾ ਸੀ, ਪੋਹ
ਹਾਂਜੀ, ਤੇ ਸਰੀਰ ਇਹਦਾ ਐਂ ਕੰਬਦਾ ਸੀ, ਦੋ ਸਿਰ ਭਾਰ ਨਹੀਂ ਸੀ ਚੁੱਕ ਸਕਦਾ।
ਹੂੰ
ਤੇ ਹੌਲੀ ਹੌਲੀ
ਇਹਦੀਆਂ ਪੁਰਾਣੀਆਂ ਫੋਟੋਆਂ ਫਾਟੋਆਂ ਕਿਸੇ ਵਿਆਹ ਸ਼ਾਦੀ ਦੀਆਂ ਤੁਹਾਡੇ ਕੋਲ ਪਈਆਂ ਹੋਣਗੀਆਂ
ਦੇਖ ਲਾਂਗੇ ਕਿਤੇ ਵਿਆਹ ਸ਼ਾਦੀ ਦੀਆਂ ਸ਼ਾਇਦ ਕਿਤੇ ਹੋਣ।
ਹਨਾ?
ਹਾਂਜੀ, ਆਪਣੇ ਭਰਾਵਾਂ ਭਰਾਵਾਂ ਦਾ ਵਿਆਹ ਹੋਇਆ ਜਾਂ ਕਿਤੇ ਮਿਲ ਗਈ ਤਾਂ ਫਿਰ ਜ਼ਰੂਰ ਲੈ ਆਵਾਂ।
ਹਾਂ, ਕਿਸੇ ਦੀ ਐਲਬਮ 'ਚ ਹੋਈਆਂ ਤਾਂ ਦੇਖ ਕੇ ਦਿਓ।
ਐਲਬਮ ਜੁਈਆਂ ਤੇ ਲੈ ਆਵਾਂਗੇ।
ਹੂੰ
ਸੋਨੂੰ ਘਰ ਮੈਂ ਕੋਈ ਹੋਵੇ ਸੋਨੂੰ ਘਰ
ਉਹਨਾਂ ਬਣਾ ਆ ਸੋਨੂੰ ਘਰ ਹੀ ਉਹਨਾਂ ਘਰ ਵਿਆਹ ਵੂ ਹੋਇਆ।
ਹੋ waheguru ਸੱਚੇ। ਉਦੋਂ ਤੁਸੀਂ ਵੀ ਪਿੰਡ 'ਚ ਨਹੀਂ ਰਹਿੰਦੇ, ਖੇਤ 'ਚ ਰਹਿੰਦੇ ਸੀ ਪਹਿਲਾਂ ਹਨਾ?
ਹਾਂਜੀ, ਗਏ ਸੀ।
ਫਿਰ ਉਦੋਂ ਬਾਅਦ ਤੁਸੀਂ ਪਿੰਡ ਆ ਕੇ ਚੱਕੀ ਲਾਈ ਹੈ।
ਨਹੀਂ, ਮੈਂ ਪਿੰਡ ਹੀ ਰਹਿੰਦਾ ਪਹਿਲਾਂ।
ਅੱਛਾ, ਨਹੀਂ ਜਦੋਂ ਇਹ ਮਿਲਿਆ ਕਹਿੰਦੇ ਉਦੋਂ ਤੁਸੀਂ
ਇਹ ਲਾਉਣ ਦੇ ਪੈਣੀ।
ਇਹ ਜਦੋਂ ਮਿਲਿਆ ਸੀ ਉਦੋਂ ਮੈਂ ਮਹੂ ਏਰੀਏ ਸਾਂ।
ਖੇਤ 'ਚ ਨਹੀਂ ਰਹਿੰਦੇ? ਆ ਮਖੂ ਏਰੀਏ 'ਚ ਕਿਤੇ ਰਹਿੰਦੇ ਸੀ। ਹਾਂ
ਹਾਂਜੀ, ਉਦੋਂ ਮੰਡ ਜਿਹੇ ਏਰੀਆ ਸੀ, ਮਹੂ ਏਰੀਆ।
ਹੂੰ
ਉਹ ਮੈਂ ਮੁੜ ਕੇ ਆਉਂ ਅੱਛਾ ਹੁਣ ਨਹੀਂ ਆਂਦਾ ਨਾ ਲੇਟਾਂ ਗਾੜੀ ਪੈਣੀ ਮੋਟਰਸਾਈਕਲ ਤੇ ਜਾਣਾ ਹੈ।
ਹਾਂ, ਹਾਂਜੀ, ਹਾਂ, ਜਿਤਨਾ ਬੜਾ ਕਰ ਆਵਾਂਗੇ ਫਿਰ ਅਸੀਂ
ਮੈਂ ਆਉਂਦਾ, ਮੈਂ ਕਦੋਂ ਆਵਾਂ?
ਹੁਣ ਜਦੋਂ ਮਰਜ਼ੀ ਆ ਜਾਇਆ ਕਰੋ ਜੀ, ਤੁਸੀਂ ਮਿਲ ਕੇ ਜਾਇਆ ਕਰੋ।
ਹਫ਼ਤੇ ਕੁ ਤੱਕ, ਹਫ਼ਤੇ ਕੁ ਤੱਕ ਮੈਂ ਆਊਂਗਾ। ਹਾਂ
ਠੀਕ ਆ ਮੁਖਤਿਆਰ ਬਾਬੇ, ਆਪਣੇ ਗੋਪਾਲ ਬਾਪੂ, ਮੁਖਤਿਆਰ ਬਾਬਾ ਕਹਿੰਦਾ ਮੈਂ ਜਾਣਾ, ਫਿਰ ਹਫ਼ਤੇ ਤੱਕ ਮੈਂ ਫੇਰ ਆਉਂਗਾ।
ਹਾਂ, ਠੀਕ ਹੈ ਨਾ। ਹਾਂ ਹਾਂ, ਹਫ਼ਤੇ ਤੱਕ ਫਿਰ ਆਊਂਗਾ ਮੈਂ,
ਅੱਛਾ ਆਉਂ।
ਅੱਜ ਮੈਂ ਗਿਆ ਹੋਇਆ ਸੀ ਬਾਪੂ ਬਾਹਰ, ਇਹ ਬਾਹਰ ਇਹ ਡੀਕਦੇ ਸੀ ਸਵੇਰ ਦੇ ਬੈਠੇ,
ਆਵਾਂਗੇ ਅਸੀਂ ਮਿਲਣ। ਹਾਂ, ਅੱਜ ਥੋੜ੍ਹਾ ਤਾਂ ਟਾਈਮ ਲੱਗ ਗਿਆ, ਨਹੀਂ ਤਾਂ ਫਿਰ।
ਇਹ ਅੱਠ
ਮੈਂ
ਹਾਂ, ਅੱਜ
ਵਜੇ
ਤਾਂ ਨਹੀਂ ਮਿਲਾਇਆ, ਮੈਂ ਕਿਹਾ ਮੈਂ ਆਪ ਆ ਕੇ ਮਿਲਾਉਂਗਾ ਬਾਪੂ ਨੂੰ।
ਹਾਂਜੀ
ਅੱਜ ਤੋਂ ਮਹੀਨਾ ਕੁ ਪਹਿਲਾਂ ਮੁਖਤਿਆਰ ਸਿੰਘ ਹੁਣੀ ਮਿਲਣ ਆਏ ਬਾਪੂ ਨੂੰ, ਮੈਨੂੰ ਫੋਨ ਆਇਆ, ਮੈਂ ਉਦੋਂ ਬਾਹਰ ਸੀ ਤੇ ਮੈਂ ਆਪਣੇ ਟੀਮ ਮੈਂਬਰਾਂ ਨੂੰ ਕਿਹਾ ਵੀ ਹਜੇ ਮਿਲਾਇਓ ਨਾ, ਵੀ ਬਾਪੂ ਇਹ ਨਾ ਹੋਵੇ ਵੀ ਫੇਰ ਅੱਗੇ ਕੋਈ ਗੱਲ ਜੇ ਹੋ ਜਾਵੇ, ਡਰ ਜਾਵੇ
ਹਾਂਜੀ
ਪਾਪਾ ਤੇ
ਹਾਂ,
ਜਾਂ ਦਿਮਾਗ ਤੇ ਇਹਦੇ ਗਲਤ ਅਸਰ ਪੈ ਜਾਵੇ।
ਲੈਣ ਆ ਗਏ ਆ।
ਹਾਂ, ਤਾਂ ਫਿਰ ਉਦਣ ਇਹ ਮੁੜ ਗਏ ਸੀ।
ਹਾਂਜੀ
ਅੱਜ ਇਹ ਦੁਬਾਰਾ ਮਹੀਨੇ ਬਾਅਦ ਦੋਨੋਂ ਹਸਬੈਂਡ ਵਾਈਫ ਬਾਪੂ ਗੋਪਾਲ ਨੂੰ ਮਿਲਣ ਆਏ ਨੇ। ਅੱਜ ਵੀ ਇਹ ਕਾਫੀ ਟਾਈਮ ਤੋਂ ਬੈਠੇ ਸੀ ਸਵੇਰ ਦੇ ਹੀ, ਤੇ ਹੁਣ ਅਸੀਂ ਬਾਪੂ ਗੋਪਾਲ ਨੂੰ ਮਿਲਾਇਆ।
ਹਾਂਜੀ
ਬਾਪੂ ਗੋਪਾਲ ਵੀ ਥੋੜ੍ਹੇ ਢਿੱਲੇ ਚੱਲਦੇ ਨੇ, ਡਰਿਪ ਲੱਗੀ ਹੋਈ ਹੈ, ਤੁਸੀਂ ਦੇਖਦੇ ਹੋ।
ਹਾਂਜੀ ਹਾਂਜੀ
ਬਾਪੂ ਦੀ ਸਿਹਤ ਥੋੜ੍ਹੀ ਠੀਕ ਨਹੀਂ ਸੀ ਤੇ ਬਾਪੂ ਜੀ ਦੀ ਸਿਹਤਯਾਬੀ ਲਈ ਵੀ ਅਰਦਾਸ ਕਰਿਓ। ਤੇ ਅੱਜ ਬਾਪੂ ਜੀ ਨੂੰ ਮੁਖਤਿਆਰ ਸਿੰਘ ਜੀ ਤੇ ਅਮਰਜੀਤ ਕੌਰ ਇਹ ਦੋਨੋਂ ਮਿਲਣ ਆਏ ਨੇ।
ਹਾਂਜੀ
ਬਾਪੂ ਗੋਪਾਲ ਨੇ ਚਾਲੀ ਸਾਲ ਇਸ ਪਰਿਵਾਰ ਦੇ ਕੋਲੇ ਕੱਟੇ ਨੇ।
ਹਾਂਜੀ
ਮੁਖਤਿਆਰ ਸਿੰਘ ਨੂੰ ਇਹ ਬਾਪੂ ਗੋਪਾਲ ਜੀ ਦਰਬਾਰ ਸਾਹਿਬ ਦੇ ਅੰਦਰ ਦੀਵਾਨ ਹਾਲ ਦੇ ਵਿੱਚ ਪਏ ਮਿਲੇ ਸੀ।
ਹਾਂਜੀ
ਉੱਨੀ ਸੌ ਚੁਰਾਸੀ ਤੋਂ ਬਾਅਦ ਦੀ ਗੱਲ ਆ, ਉੱਥੇ ਯਾਨੀ ਕਿ ਪਚਾਸੀ ਪਚੂਸੀ
ਹਾਂਜੀ,
ਮੈਂ ਗੋਲ
ਦੀ ਗੱਲ ਆ ਜਾਂ ਚੁਰਾਸੀ ਦੇ ਵਿੱਚ ਹੀ ਅਖੀਰਲੇ ਸਮੇਂ 'ਚ, ਜਦੋਂ ਚੁਰਾਸੀ ਦੇ ਵਿੱਚ ਜੂਨ ਦੇ ਵਿੱਚ ਉੱਥੇ ਜੋ
ਇਹ ਛਿਆਸੀ ਦੀ ਗੱਲ ਹੈ ਜੀ। ਹਾਂਜੀ
ਮੈਂ ਬੋਲਣਾ ਨਹੀਂ
ਕਤਲੋਗਾਰਦ ਹੋਈ ਆ ਤੇ
ਹਾਂਜੀ
ਬੋਲਣਾ ਨੀ।
ਅੱਗੋਂ ਜਾ ਕੇ ਦਸੰਬਰ ਦਸੰਬਰ ਦੇ ਵਿੱਚ ਜਾ ਕੇ ਕਿਤੇ ਇਹ ਮਿਲੇ ਆ।
ਹਾਂ,
ਦਸੰਬਰ ਦੇ ਵਿੱਚ ਠੰਡ ਦੇ ਵਿੱਚ ਬਾਪੂ ਗੋਪਾਲ ਉੱਥੇ ਦੀਵਾਨ ਹਾਲ 'ਚ ਪਏ ਸੀ।
ਹੂੰ
ਬਾਪੂ ਜੀ ਦੱਸਦੇ ਆ ਵੀ ਠੰਡ ਦੇ ਵਿੱਚ ਕੰਬੀ ਜਾਂਦਾ ਸੀ,
ਹੁਣ ਮੈਂ ਰਾਤ
ਹਾਂਜੀ
ਵੀ ਮੇਰੀ ਪਤਨੀ ਨੇ, ਜਿਹੜੀ ਇਹਨਾਂ ਦੀ ਪਹਿਲੀ ਪਤਨੀ ਸੀ, ਉਹਨੇ ਬਾਪੂ ਗੋਪਾਲ ਦੇ ਉੱਤੇ ਆਪਣਾ ਸ਼ਾਲ ਦੇਤਾ ਤੇ ਬਾਪੂ ਗੋਪਾਲ ਇਹਨਾਂ ਦੇ ਕੋਲੇ ਆ ਕੇ ਬੈਠ ਗਿਆ।
ਹਾਂਜੀ
ਚਾਹ ਚੂਹ ਪਿਲਾਤੀ ਇਹਨਾਂ ਨੇ।
ਹਾਂਜੀ
ਜਦੋਂ ਚਾਹ ਪਾਣੀ ਛਕਾਇਆ ਤਾਂ ਬਾਪੂ ਗੋਪਾਲ ਨੂੰ ਇਹ ਨਾ ਇਹਨਾਂ ਇਹਨਾਂ ਨੇ ਪੁੱਛਿਆ ਵੀ ਤੂੰ ਕਿੱਥੋਂ ਆਇਆ? ਉਹਨੇ ਦੱਸਿਆ ਮੇਰੇ ਭਰਾ ਮੈਨੂੰ ਛੱਡ ਕੇ ਚਲੇ ਗਏ ਜਲੰਧਰ ਯਤੀਮਖਾਨੇ 'ਚ, ਮੁੜ ਕੇ ਮੈਨੂੰ ਲੈਣ ਨਹੀਂ ਆਇਆ ਕੋਈ।
ਹਾਂਜੀ
ਤੇ ਮੁਖਤਿਆਰ ਸਿੰਘ ਜੀ ਫਿਰ ਇਹਨੂੰ ਆਪਣੇ ਨਾਲ ਲੈ ਆਏ ਆਪਣੇ ਘਰੇ।
ਹਾਂਜੀ
ਉਸ ਤੋਂ ਬਾਅਦ ਸਾਰੀ ਜ਼ਿੰਦਗੀ ਮੁਖਤਿਆਰ ਸਿੰਘ ਦੇ ਨਾਲ ਹੀ ਕੱਟੀ ਆ। ਜੋ ਬਾਪੂ ਬਾਰੇ ਤੁਸੀਂ ਗੱਲਾਂ ਸੁਣੀਆਂ ਦੇਖੀਆਂ ਉਹ ਸਾਰੀਆਂ ਤੁਸੀਂ ਜਾਣਦੇ ਹੋ ਭਲੀ ਭਾਂਤ।
ਹਾਂਜੀ ਹਾਂਜੀ ਜਾਂਦੇ, ਹਾਂਜੀ
ਅੱਜ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰਾਂਗੇ, ਪਰ ਅੱਜ ਮੁਖਤਿਆਰ ਸਿੰਘ ਜੀ ਤੇ ਅਮਰਜੀਤ ਕੌਰ ਬਾਪੂ ਜੀ ਨੂੰ ਮਿਲਣ ਆਏ ਆ।
ਅਸੀਂ ਇੱਥੇ ਆਇਆਂ ਨੂੰ ਇਹਨਾਂ ਨੂੰ ਕੋਈ ਇੱਦਾਂ ਦੀਆਂ ਗੱਲਾਂ ਕਹੀਏ ਜਾਂ ਕੁਛ ਸੁਣਾਈਏ, ਸਾਡਾ ਉਹ ਸੁਭਾਅ ਨਹੀਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਗੋਪਾਲ ਨੂੰ ਕਿਸੇ ਵੀ ਰੂਪ 'ਚ ਕੁਛ ਚੰਗਾ ਲੱਗੇ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਬਾਪੂ ਗੋਪਾਲ ਮੁਖਤਿਆਰ ਜੀ ਨੂੰ ਬਹੁਤ ਯਾਦ ਕਰਦਾ ਰਹਿੰਦਾ ਸੀ, ਚਾਹੇ ਉਹ ਕਈ ਵਾਰੀ ਗੁੱਸੇ 'ਚ ਯਾਦ ਕਰਦੇ ਸੀ ਵੀ ਮੈਂ ਮਾਰ ਦੇਣਾ, ਮੈਂ ਗੋਲੀ ਮਾਰ ਦੂੰ, ਮੈਂ ਮਾਰ ਦੂੰ, ਮੇਰੇ ਪੈਸੇ ਲੈਣੇ ਆ, ਮੈਂ ਚੱਕੀ ਲੈਣੀ ਆ, ਮੇਰੀ ਚੱਕੀ ਲਾ ਲਿਆ ਕੇ ਦਿਓ। ਤੇ ਕਿਤੇ ਕਈ ਵਾਰੀ ਇਹ ਵੀ ਕਹਿੰਦਾ ਸੀ ਵੀ
ਚੱਕੀ ਆਪਾਂ ਇੱਥੇ ਲੈ ਆਉਣੇ ਆ।
ਚੱਕੀ ਲਾ ਦੇ, ਚੱਕੀ ਲਾ ਦੇ, ਲਿਆ ਕੇ ਗੱਲ ਕਰ।
ਮੁਖਤਿਆਰ ਨੂੰ ਮੈਂ ਮਿਲਣ ਆਉਣਾ, ਤੇ ਅੱਜ ਉਹ ਮਿਲਣ ਆ ਗਏ ਨੇ, ਇਹੀ ਸਾਡੇ ਲਈ ਖੁਸ਼ੀ ਦੀ ਗੱਲ ਆ।
ਚੱਕੀ ਲਾ ਦੇ ਇੱਥੇ ਲਿਆ ਕੇ, ਇੱਥੇ ਲਾ ਦੇ ਚੱਕੀ, ਆ ਇੱਥੇ ਲਾ ਦੇ ਚੱਕੀ।
ਤੁਸੀਂ ਵੀ ਕਰਿਓ ਅਰਦਾਸ ਬਾਪੂ ਗੋਪਾਲ ਦੀ ਸਿਹਤਯਾਬੀ ਲਈ।
ਇੱਥੇ ਲਾ ਲੈ ਆਈ।
ਤੇ ਅੱਜ ਮੁਖਤਿਆਰ ਸਿੰਘ ਚੱਕੀ ਵਾਲੇ ਬਾਪੂ ਜੀ ਨੂੰ ਮਿਲਣ ਆਏ ਨੇ। ਇਹ ਵੀ ਆਪਣੀ ਜ਼ਿੰਦਗੀ 'ਚ ਬਿਮਾਰ ਨੇ, ਇਹ ਵੀ ਆਪਣੀ ਜ਼ਿੰਦਗੀ 'ਚ ਹੁਣ ਕਹਿੰਦੇ ਵੀ ਮੁੜ ਕੇ ਢਲਦੇ ਪਰਛਾਵੇਂ ਵਾਲੀ ਗੱਲ ਆ ਵੀ ਇਹ ਵੀ ਆਪਣੀਆਂ ਉਹਨਾਂ ਕੀਤੀਆਂ ਹੋਈਆਂ ਉਸ ਸਮੇਂ ਦੀਆਂ ਕੋਈ ਕਮੀਆਂ ਪੇਸ਼ੀਆਂ ਗਲਤੀਆਂ ਨੂੰ ਸੁਧਾਰਨ ਦੇ ਲਈ ਬਾਪੂ ਗੋਪਾਲ ਨੂੰ ਮਿਲਣ ਦੇ ਲਈ, ਕਿਉਂਕਿ ਇਹਨਾਂ ਦਾ ਵੀ ਦੇਖੋ ਇੰਨੇ ਸਾਲ ਚਾਲੀ ਸਾਲ ਜ਼ਿੰਦਗੀ ਦੇ ਇਕੱਠਿਆਂ ਕੱਢੇ ਆ ਦੋਨਾਂ ਨੇ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਤੇ ਬਾਪੂ ਗੋਪਾਲ ਦਾ ਤਾਂ ਮਾਲਕ ਸੀਗਾ ਇੱਕ ਕਿਸਮ ਦਾ, ਬਾਪੂ ਗੋਪਾਲ ਦੇ ਘਰ ਦਾ ਮਤਲਬ
ਹਾਂਜੀ
ਨਹੀਂ ਬਸ ਜੀ
ਇੱਕ ਮੈਂਬਰ ਸੀ ਮੁਖਤਿਆਰ ਸਿੰਘ ਦੇ ਘਰ ਦਾ ਬਾਪੂ ਗੋਪਾਲ। ਤੇ
ਬਿਲਕੁਲ ਜੀ।
ਚੱਲੀ ਫਿਰ ਨਹੀਂ ਆਏ
ਅੱਜ ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਵੀ ਸਾਰਿਆਂ ਨੇ ਪੋਜ਼ੀਟਿਵ ਗੱਲ ਕਰਿਓ, ਕੋਈ ਮਾੜਾ ਚੰਗਾ ਨਾ ਬੋਲਿਓ, ਤੇ ਗਲਤੀ ਮਾਫ ਮਾਤਾ ਹੁਣੀ ਕਹਿੰਦੇ ਆ।
ਚੱਲ ਚੱਲ ਆ ਅਰਦਾਸ ਬੇਨਤੀ ਕਰਿਓ, ਮਹਾਰਾਜ ਭਲਾ ਕਰੇ।
ਆਪਾਂ ਸਾਰਿਆਂ ਨੇ ਇਸ ਗੱਲ ਨੂੰ ਵੱਡੇ ਦਿਲ ਦੇ ਨਾਲ ਇਸ ਗੱਲ ਨੂੰ ਕਬੂਲ ਕਰਨਾ।
ਆ ਭਾਜੀ ਹਾਂਜੀ
ਬਾਪੂ ਗੋਪਾਲ ਜੀ ਨੂੰ ਬਾਕੀ ਪੁੱਛਾਂਗੇ ਬਾਪੂ ਗੋਪਾਲ ਦਾ ਮਨ ਕੀ ਕਹਿੰਦਾ ਇਸ ਤੋਂ ਬਾਅਦ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਹਾਂ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਈਏ ਮਿਲਣ ਮੁੜ ਕੇ ਆਈਏ ਮਿਲਣ, ਦੱਸ ਮੈਨੂੰ। ਹਾਂ
ਬਾਪੂ ਗੋਪਾਲ ਮਿਲਣ ਆਇਆ ਕਰਨ ਤੈਨੂੰ ਇਹ ਕਿ ਨਾ? ਹਾਂ ਜਾਂ ਨਾ ਦੱਸ।
ਦੱਸ ਮੈਨੂੰ।
ਮਿਲਣ ਆਉਣ? ਨਹੀਂ ਨਹੀਂ, ਗੁੱਸੇ 'ਚ ਆ ਤੁਹਾਡੇ ਨਾਲ ਹਜੇ।
ਹਾਂ, ਗੁੱਸੇ।
ਚਲ ਠੀਕ ਹੈ। ਨਾ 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 ਮੈਂ ਜਾ ਆਉਂਗੀ, ਤੂੰ ਆਇਆ ਮੈਂ ਆਉਂਗੀ, ਹਾਂ ਆਉਂਗੀ, ਮੈਂ ਆਉਂਗੀ।
ਠੀਕ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਆਇਆ ਕਰੋ ਮਿਲਣ।
ਹਾਂਜੀ, ਠੀਕ ਹੈ ਜੀ।
ਤੇ ਬਸ ਇਹਦੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਭਾਵਨਾ ਪੈਦਾ ਹੋਵੇ ਪੋਜ਼ੀਟਿਵ ਦੀ।
ਹਾਂ ਹਾਂ ਹਾਂਜੀ
ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ
ਹਾਂਜੀ
ਆਂਦਾ ਤੂੰ ਆਇਆ ਕਰ,
ਇਹ ਤੁਹਾਨੂੰ ਮਿਲਣਾ ਚਾਹਵੇ ਬਸ।
ਹਾਂ ਹਾਂ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਕਹਿੰਦੇ ਸਾਨੂੰ ਕੋਈ ਮਤਲਬ ਨਹੀਂ ਜੀ। ਦੇਖੋ ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ, ਨਾ ਨਿੱਜੀ, ਨਾ ਆਪਾਂ ਜਾਣਦੇ ਸੀ ਪਹਿਲਾਂ।
ਹਾਂਜੀ ਹਾਂਜੀ ਬਿਲਕੁਲ ਜੀ।
ਪਰਮਾਤਮਾ ਨੇ ਮੇਲ ਕਰਾਉਣੇ ਸੀਗੇ, ਇਹ ਬਾਪੂ ਰਾਹੀਂ ਮੇਲ ਹੋਏ ਆਪਣੇ।
ਆਵਾਂਗੇ ਫਿਰ, ਮਿਲ ਕੇ ਜਾਵਾਂਗੇ।
ਆਇਆ ਕਰੋ, ਮੈਂ ਆਇਆ ਕੰਮ ਪਤਾ।
ਹਾਂਜੀ ਹਾਂਜੀ, ਚੰਗਾ ਜੀ, ਗੁਰਪ੍ਰੀਤ ਸਿੰਘ ਜੀ, ਬੜਾ ਧੰਨਵਾਦ।
ਠੀਕ ਹੈ ਜੀ, ਠੀਕ ਹੈ।
ਹੈਂ।
ਹਾਂ, ਕੀ ਹੋਇਆ ਸਰਪੰਚ, ਕੀ ਹੋ ਗਿਆ? ਚੰਗਾ ਨਹੀਂ ਲੱਗਿਆ ਮਿਲਣਾ? ਹੈਂ? ਰੋਣਾ ਨਹੀਂ ਬਾਪੂ, ਰੋਣਾ ਨਹੀਂ, ਮੇਰੇ ਪਿਓ ਨੇ ਰੋਣਾ ਨਹੀਂ। ਸੌਰੀ ਬਾਪੂ, ਮੈਂ ਤਾਂ ਬਾਪੂ ਪਹਿਲਾਂ ਆਏ ਸੀ ਮੋੜ ਤੇ ਸੀਗੇ, ਮੈਂ ਕਿਹਾ ਮੈਂ ਨਹੀਂ ਮਿਲਾਉਣਾ ਹੈਗਾ। ਹੁਣ ਦੁਬਾਰਾ ਫੇਰ ਆ ਗਏ, ਸਵੇਰ ਦੇ ਅੱਠ ਵਜੇ ਤੇ ਆਏ ਬੈਠੇ ਸੀ ਬਾਪੂ।
ਮੈਂ ਤਾਂ ਹੀ ਤੈਨੂੰ ਪੁੱਛਿਆ ਵੀ ਸੀਗਾ, ਤੂੰ ਉਦੋਂ ਕਹਿੰਦਾ ਸੀ ਹਾਂ ਮੈਂ ਮਿਲਣਾ ਵਾ। ਹੈਂ ਉਹ ਬਾਪੂ ਆ ਜਾ ਉਰੇ ਆ ਜਾ। ਉਦੋਂ ਤਾਂ ਤੂੰ ਕਹਿੰਦਾ ਸੀ ਹਾਂ ਮੈਂ ਮਿਲਣਾ ਵਾ। ਹੈਂ ਕੀ ਹੋ ਗਿਆ ਦੱਸ? ਨਾ ਕੀ ਹੋ ਗਿਆ, ਕੀ ਹੋ ਗਿਆ? ਹੂੰ? ਡਰਨਾ ਨਹੀਂ ਗਾ। ਕੀ ਹੋਇਆ? ਰੋਣਾ ਕਾਹਤੋਂ? ਕਾਹਤੋਂ ਰੋਣਾ? ਹੂੰ? ਕਾਹਤੋਂ ਰੋਣਾ ਮੇਰਾ ਪਿਓ? ਹੂੰ? ਕਾਹਤੋਂ ਰੋਂਦਾ ਮੇਰਾ ਬਾਪੂ? ਹੂੰ? ਕਾਹਤੋਂ ਰੋਂਦਾ ਮੇਰਾ ਬਾਪੂ? ਦੁਬਾਰਾ ਮਿਲਣਾ? ਨਹੀਂ ਮਿਲਣਾ? ਆਪਾਂ ਮਿਲਦੇ ਨਹੀਂ ਦੁਬਾਰਾ, ਆਪਾਂ ਕਦੇ ਵੀ ਨਹੀਂ ਮਿਲਾਂਗੇ ਦੁਬਾਰਾ। ਅੱਛਾ, ਹੂੰ, ਆਪਾਂ ਕਦੇ ਵੀ ਨਹੀਂ ਮਿਲਣਾ। ਤੈਨੂੰ ਐਂ ਲੱਗਿਆ ਵੀ ਲੈ ਕੇ ਜਾਊਗਾ? ਹੈਂ, ਤੈਨੂੰ ਦੁਬਾਰਾ ਥੋੜ੍ਹੀ ਭੇਜੂੰਗਾ ਬਾਪੂ ਮੈਂ ਉਹਦੇ ਨਾਲ। ਉਹ ਡਰ ਲੱਗਦਾ ਸੀ? ਹੈਂ, ਡਰ ਗਿਆ ਸੀ ਤੂੰ? ਹੈਂ ਬਾਪੂ, ਡਰ ਗਿਆ ਸੀ ਤੂੰ? ਹੈਂ ਬਾਪੂ, ਡਰ ਗਿਆ ਸੀ ਤੂੰ? ਸੱਚੀ ਦੱਸੀ, ਡਰ ਗਿਆ ਸੀ? ਉਹਨੂੰ ਦੇਖ ਕੇ ਡਰ ਲੱਗਿਆ?
ਚੱਕੀ ਕਾ ਚਲਾਵੇ।
ਚੱਕੀ ਛੇਤੀ ਲਾ ਕੇ ਦਊਂਗਾ। ਹੁਣ ਮੁਖਤਿਆਰ ਆ ਗਿਆ ਨਾ ਚੱਕੀ ਵਾਲਾ, ਹੁਣ ਤੈਨੂੰ ਚੱਕੀ ਲਾ ਦੇਣੀ ਆ ਮੈਂ ਛੇਤੀ ਛੇਤੀ ਮੇਰੇ ਪਿਓ ਦੀ। ਉਹ ਆਂਟੀ ਜਿਹੜੀ ਸੀਗੀ ਅਮਰਜੀਤ ਕੌਰ, ਉਹ ਕੁੱਟਦੀ ਸੀ ਤੈਨੂੰ? ਉਹ ਵੀ ਕੁੱਟਦੀ ਹੁੰਦੀ ਸੀ ਨਾ, ਡੰਡੇ ਮਾਰਦੀ ਹੁੰਦੀ ਸੀ ਨਾ, ਹੈਨਾ? ਕੋਈ ਨਾ, ਹੁਣ ਨਹੀਂ ਬਾਪੂ ਵੱਲ ਕੋਈ ਝਾਕੂ ਮੇਰੇ ਵੱਲ। ਹੁਣ ਦੇਖ ਲਓ, ਮਿੰਨਤ ਕਰਨ ਆਏ ਸੀ ਅੱਜ ਤੇਰੀ, ਤੇ ਤੂੰ ਗਲਤੀ ਮੰਨਣ ਆਏ ਸੀ, ਕਹਿੰਦੇ ਸਾਨੂੰ ਮਾਫ ਕਰ ਦੇ ਗੋਪਾਲ, ਗਲਤੀ ਹੋ ਗਈ ਸਾਤੋਂ। ਦੇਖ ਲਾ ਬਾਪੂ, ਦੇਖ ਲਓ, ਇਨਸਾਨ ਆਪਣੀਆਂ ਕੀਤੀਆਂ ਨੂੰ ਪਛਤਾਉਂਦਾ ਤਾਂ ਬਹੁਤ ਆ, ਪਰ ਇੱਕ ਵਾਰ ਹੱਥੋਂ ਲੰਘਿਆ ਵੇਲਾ ਮੁੜ ਕੇ ਵਾਪਸ ਨਹੀਂ ਆਉਂਦਾ ਭਾਈ। ਅੱਜ ਜੋ ਤਸੀਹੇ ਬਾਪੂ ਗੋਪਾਲ ਨੂੰ ਉਹਨਾਂ ਨੇ ਦਿੱਤੇ ਆ, ਜੋ ਬਾਪੂ ਦੇ ਦਿਲੋਂ ਦਿਮਾਗ ਦੇ ਉੱਤੇ ਜ਼ਖਮ ਉਹਨਾਂ ਨੇ ਛੱਡੇ ਆ, ਉਹ ਅੱਜ ਬਾਪੂ ਨੂੰ ਮਹਿਸੂਸ ਹੋਏ ਉਹਨਾਂ ਨੂੰ ਨੇੜਿਓਂ ਦੇਖ ਕੇ। ਫਿਰ ਉਹ ਜ਼ਖਮ ਜਿਵੇਂ ਅੱਲੇ ਹੋ ਗਏ ਹੁੰਦੇ ਆ, ਉਹ ਜ਼ਖਮ ਜਿਵੇਂ ਹਰੇ ਹੋ ਗਏ ਹੁੰਦੇ ਆ, ਇੰਝ ਮਹਿਸੂਸ ਹੋਇਆ ਸਾਨੂੰ ਬਾਪੂ ਨੂੰ ਉਹਨਾਂ ਦੇ ਕੋਲੇ ਖੜ੍ਹਿਆਂ ਬੈਠਿਆਂ ਦੇਖ ਕੇ। ਬਾਪੂ ਮੁਖਤਿਆਰ ਸਿੰਘ ਚੱਕੀ ਵਾਲੇ ਨੂੰ ਦੇਖ ਕੇ ਇੱਕਦਮ ਸੁੰਨ ਹੋ ਗਿਆ, ਹੈਰਾਨ ਹੋ ਗਿਆ, ਜਿਵੇਂ ਹੈਂਗ ਹੀ ਹੋ ਗਿਆ ਬਾਪੂ ਕੁਝ ਸਮੇਂ ਲਈ ਤਾਂ।
ਪਰ ਉਹ ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਆਏ, ਬਜ਼ੁਰਗ ਆ, ਮਸਾਂ ਤੁਰਦਾ। ਉਦਣ ਵੀ ਅਸੀਂ ਮੋੜਤਾ, ਅਸੀਂ ਕਹਿਤਾ ਸੀ ਵੀ ਅਸੀਂ ਮਿਲਾ ਨਹੀਂ ਸਕਦੇ, ਮੈਂ ਹੈ ਨਹੀਂ ਸੀ, ਮੈਂ ਬਾਹਰ ਸੀ। ਅੱਜ ਵੀ ਹੁਣ ਸਵੇਰ ਦੇ ਆਏ ਹੋਏ ਸੀ ਉਹ, ਜੀ ਤਾਂ ਕਰਦਾ ਸੀ ਮੋੜ ਦਈਏ, ਪਰ ਜਦੋਂ ਬਾਪੂ ਜੀ ਨੂੰ ਵੀ ਪੁੱਛਿਆ ਤੇ ਬਾਪੂ ਜੀ ਕਹਿੰਦਾ ਹਾਂ ਮੈਂ ਮਿਲਣਾ। ਤੇ ਪਰ ਜਦੋਂ ਬਾਪੂ ਉਹਨਾਂ ਨੂੰ ਮਿਲਿਆ ਨਾ, ਤੇ ਬਾਪੂ ਨੂੰ ਉਹਨਾਂ ਦੇ ਸਾਹਮਣੇ ਪੁੱਛਿਆ ਵੀ ਫੇਰ ਦੁਬਾਰਾ ਮਿਲਣਾ ਚਾਹੁੰਦਾ? ਕਹਿੰਦਾ ਨਹੀਂ। ਬਾਪੂ ਨੂੰ ਪੁੱਛਿਆ ਵੀ ਇਹਨੂੰ ਮਾਰਨਾ ਚਾਹੁੰਦਾ ਤੂੰ, ਗੋਲੀ ਮਾਰ ਦੇ? ਕਹਿੰਦਾ ਹਾਂ, ਲਿਆਓ ਮਾਰ ਦੂੰਗਾ। ਕਹਿੰਦਾ ਸਿੱਧਾ ਹੀ ਕਹਿਤਾ ਬਾਪੂ ਨੇ ਤਾਂ ਫਿਰ, ਕਹਿੰਦਾ ਠੋਕ ਦਿਆਂਗੇ, ਝੱਕ ਦਿਆਂਗੇ ਫੱਟੇ। ਇੱਕ ਬਾਪੂ ਦੀ ਸਿਹਤ ਥੋੜ੍ਹੀ ਠੀਕ ਨਹੀਂ ਹੈਗੀ, ਇਹਨਾਂ ਨੂੰ ਖੰਘ ਦੀ ਪ੍ਰੋਬਲਮ ਬਹੁਤ ਹੁੰਦੀ। ਜਦੋਂ ਹੀ ਇਹ ਥੋੜ੍ਹਾ ਜਿਹਾ ਵੀ ਕੁਛ ਖਾ ਲੈਂਦੇ ਆ ਨਾ ਬਾਹਰਲਾ, ਛੱਡਦੇ ਹੈ ਨਹੀਂ ਗੇ। ਜਦੋਂ ਡਿੱਕੇ ਚੜ੍ਹ ਗਿਆ ਕੋਈ ਚਾਹ, ਕੋਈ ਬਿਸਕੁਟ, ਡਾਕਟਰ ਨੇ ਜਮਾਂ ਹੀ ਬੰਦ ਕੀਤਾ ਹੋਇਆ। ਕੋਈ ਪਕੌੜਾ ਪਕੂੜਾ, ਮੱਠੀ ਮੁੱਠੀ, ਲੱਡੂ ਲੁੱਡੂ ਚੱਕ ਦੇਣਾ। ਗੁਰਦੁਆਰਾ ਸਾਹਿਬ ਪ੍ਰਸ਼ਾਦ ਵੀ ਧਿਆਨ ਰੱਖੀਦਾ ਸੀ ਪੂਰਾ ਵੀ ਨਹੀਂ ਖਾਣਾ, ਪਰ ਬਾਪੂ ਦਾਅ ਲਾ ਜਾਂਦਾ ਫਿਰ। ਤੇ ਹੁਣ ਕਈ ਦਿਨਾਂ ਤੋਂ ਬਾਪੂ ਢਿੱਲਾ ਚੱਲ ਰਿਹਾ ਸੀ, ਤੇ ਹੁਣ ਸਾਡਾ ਸਰਪੰਚ ਕਾਇਮ ਆ ਫਿਰ, ਐਂ ਖੁਸ਼ ਰਹਿਣਾ ਆਪਾਂ, ਡਰਨਾ ਡਰਨਾ ਨਹੀਂ ਕਿਸੇ ਤੋਂ।